ਸਤਿ ਸ਼੍ਰੀ ਅਕਾਲ ਜੀ, Punjab Belt Channel ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਡੱਲਾ ਜੀ, ਬਹੁਤ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮਨਦੀਪ ਸਿੰਘ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, gyani Harpreet singh ਦੇ ਅਸਤੀਫੇ ਨੂੰ ਲੈ ਕੇ ਕਾਫੀ ਚਰਚਾਵਾਂ ਚੱਲ ਰਹੀਆਂ ਨੇ, ਅਫਵਾਹਾਂ ਚੱਲ ਰਹੀਆਂ ਨੇ ਕਿ ਉਹ ਅਸਤੀਫਾ ਦੇਣਗੇ ਤੇ ਜਾਂ ਉਹਨਾਂ ਨੂੰ ਅਸਤੀਫਾ ਜਿਹੜਾ ਉਹ ਦੇ ਦੇਣਾ ਚਾਹੀਦਾ। ਮੀਡੀਆ ਦੇ ਵਿੱਚ ਵੀ ਇਹ ਰਿਪੋਰਟਾਂ ਚੱਲ ਰਹੀਆਂ ਨੇ ਕਿ ਉਹਨਾਂ ਨੇ ਅਸਤੀਫੇ ਦੀ ਪੇਸ਼ਕਸ਼ ਕੀਤੀ ਹੈ। ਹਾਲਾਂਕਿ ਇੱਕ ਵੱਡੀ ਖਬਰ ਇਹ ਵੀ ਆ ਰਹੀ ਹੈ ਕਿ ਵਿਰੋਧੀ ਧਿਰ ਦੇ ਦੋ ਵੱਡੇ ਲੀਡਰ ਪੰਥਕ ਏਕਤਾ ਨੂੰ ਲੈ ਕੇ ਉਹਨਾਂ ਨੇ ਇੱਕ ਗੁਪਤ ਮੀਟਿੰਗ ਕੀਤੀ ਹੈ। ਸੋ ਇਸ ਗੁਪਤ ਮੀਟਿੰਗ ਬਾਰੇ ਵੀ ਸਵਾਲ ਅੱਗੇ ਲਵਾਂਗੇ। ਸਭ ਤੋਂ ਪਹਿਲਾਂ ਤਾਂ ਤੁਸੀਂ ਇਹੀ ਵਿਸ਼ਲੇਸ਼ਣ ਸਾਂਝਾ ਕਰੋ ਕਿ gyani Harpreet singh ਦੇ ਅਸਤੀਫੇ ਤੇ ਹੁਣ ਕਹਾਣੀ ਕਿੱਥੇ ਕੁ ਖੜੀ ਹੈ?
ਦੇਖੋ, ਬਹੁਤ ਹੀ ਤੁਸੀਂ ਦੇਖੋ, ਜਿਹੜਾ ਅਸਲੀ ਸਵਾਲ ਹੈ ਤੁਸੀਂ ਮੇਰੇ ਤੋਂ ਬਾਅਦ ਦੇ ਵਿੱਚ ਪੁੱਛਣਾ, ਪਰ ਮੈਂ ਵੀ ਦੱਸ ਦਿੰਨਾ ਵੀ ਦੋ ਵੱਡੇ ਅਕਾਲੀ ਦਲ ਦੇ ਲੀਡਰਾਂ ਨੇ ਮੁਲਾਕਾਤ ਕੀਤੀ ਹੈ ਕੱਲ। ਸੂਤਰਾਂ ਤੋਂ ਖਬਰ ਹੈ, ਨਾਮ ਦੋਵੇਂ ਵੱਡੇ ਨੇ, ਅੱਗੇ ਚੱਲ ਕੇ ਖੁਲਾਸਾ ਕਰਦੇ ਹਾਂ। ਪੰਜਾਬ ਦੀ ਅਕਾਲੀ ਸਿਆਸਤ ਦੇ ਵਿੱਚ ਨਵੇਂ ਸਿਰੇ ਤੋਂ ਸਿਆਸੀ ਏਕਤਾ ਦੀ ਕੋਸ਼ਿਸ਼ ਸ਼ੁਰੂ ਹੋਈ ਹੈ ਜਾਂ ਕੋਈ ਸਮਝੌਤੇ ਦੀ ਗੱਲਬਾਤ ਸ਼ੁਰੂ ਹੋਈ ਹੈ? ਇਹ ਹੈ ਕੀ ਹੈ? ਇਹ ਮੀਟਿੰਗ ਕਿਹਦੇ ਕਿਹਦੇ ਵਿਚਕਾਰ ਹੋਈ? ਅਸੀਂ ਨਾਮ ਵੀ ਲਵਾਂਗੇ ਲੀਡਰਾਂ ਦੇ, ਤੇ ਜਿਵੇਂ ਤੁਸੀਂ ਮੇਰੇ ਤੋਂ ਪੁੱਛੋਗੇ ਫਿਰ ਮੈਂ ਗੱਲ ਸਾਂਝੀ ਕਰੂੰਗਾ। ਹੁਣ ਜਿਹੜਾ ਤੁਸੀਂ ਪਹਿਲਾ ਸਵਾਲ ਕੀਤਾ ਮੈਂ ਉਹਦੇ ਤੇ ਆਉਣਾ। ਦੇਖੋ, gyani Harpreet singh ਬਾਰੇ ਕੱਲ ਦੀਆਂ ਲਗਾਤਾਰ ਮੀਡੀਆ ਦੇ ਵਿੱਚ ਇਹ ਗੱਲਾਂ ਚੱਲ ਰਹੀਆਂ ਨੇ ਵੀ ਉਹਨਾਂ ਨੇ ਅਸਤੀਫੇ ਦੀ ਪੇਸ਼ਕਸ਼ ਕੀਤੀ ਹੈ। ਦੇਖੋ, gyani Harpreet singh ਵੀ ਸੁਲਝੇ ਹੋਏ ਲੀਡਰ ਨੇ। gyani Harpreet singh ਅਗਰ ਪ੍ਰਧਾਨ ਬਣਾਏ ਨੇ ਪੁਨਰ ਸੁਰਜੀਤ ਅਕਾਲੀ ਦਲ ਦੇ, ਤੇ ਇਹ ਗੱਲ ਠੀਕ ਹੈ ਕਿ ਪੁਨਰ ਸੁਰਜੀਤ ਅਕਾਲੀ ਦਲ ਜਦੋਂ ਦਾ ਗਠਿਤ ਹੋਇਆ ਹੈ, ਸ਼ੁਰੂਆਤ ਦੇ ਵਿੱਚ ਬਹੁਤ ਉਭਾਰ ਮਿਲਿਆ ਔਰ ਲੋਕ ਬਹੁਤ ਵੱਡੀ ਗਿਣਤੀ 'ਚ ਨਾਲ ਜੁੜੇ, ਔਰ ਕੋਈ ਵੀ ਵਿਅਕਤੀ, ਕੋਈ ਵੀ ਲੀਡਰ, ਕੋਈ ਪ੍ਰਧਾਨ, ਕੋਈ ਜਨਰਲ ਸਕੱਤਰ ਜਾਂ ਕੋਈ ਵੀ ਸੰਗਠਨ, ਅਸੀਂ ਵੀ ਤੁਸੀਂ ਵੀ, ਕੋਈ ਵੀ ਪਰਫੈਕਟ ਨਹੀਂ ਹੁੰਦਾ। ਮਾੜੀਆਂ ਮੋਟੀਆਂ ਕਮੀਆਂ ਚੱਲਦੇ ਕੰਮ 'ਚ ਹਮੇਸ਼ਾ ਰਹਿੰਦੀਆਂ ਨੇ। ਦਫ਼ਤਰੀ ਕੰਮ 'ਚ ਅਸੀਂ ਕਲੈਰੀਕਲ ਐਰਰ ਕਹਿ ਦਿੰਦੇ ਹਾਂ, ਜੇ ਮਿਸਤਰੀ ਨੇ ਕੰਧ ਚਿਣਨੀ ਹੋਵੇ ਉਹ ਵੀ ਮਾੜੀ ਮੋਟੀ ਕਮੀ ਛੱਡ ਜਾਂਦਾ। ਸੋ 100% ਐਕੂਰੇਸੀ ਉਹ ਬਹੁਤ ਅਸੰਭਵ ਹੈ, ਉਹ ਕੁਦਰਤ ਤੇ ਰੱਬ ਦੇ ਹੱਥ ਹੀ ਹੈ। ਹੁਣ ਜਿਹੜੀ ਗੱਲ ਰਹੀ ਪੁਨਰ ਸੁਰਜੀਤ ਅਕਾਲੀ ਦਲ ਨੇ ਵੀ ਜਦੋਂ ਇਹਨਾਂ ਨੇ ਪੁਨਰ ਸੁਰਜੀਤ ਅਕਾਲੀ ਦਲ ਬਣਿਆ ਤੇ ਮੈਂ ਵੇਖ ਰਿਹਾ ਸੀ ਪ੍ਰੈਸ ਨੋਟ ਆਉਣੇ ਸ਼ੁਰੂ ਹੋ ਗਏ ਵੀ aam aadmi party ਦਾ ਆਹ ਲੀਡਰ aam aadmi party ਛੱਡ ਕੇ ਸਾਡੇ 'ਚ ਸ਼ਾਮਲ ਹੋ ਗਿਆ, ਕੋਈ ਸਾਬਕਾ ਲੀਡਰ ਸ਼ਾਮਲ ਹੋ ਗਿਆ। ਉਦੋਂ ਹੀ ਮੈਂ ਕਹਿ ਦਿੱਤਾ ਸੀ ਵੀ ਗਲਤ ਟਰੈਕ ਦੇ ਉੱਤੇ ਪੁਨਰ ਸੁਰਜੀਤ ਅਕਾਲੀ ਦਲ ਦੀ ਲੀਡਰਸ਼ਿਪ ਕਿਤੇ ਨਾ ਕਿਤੇ ਚੱਲ ਪਈ। ਜਿਹੜੇ 15 ਲੱਖ ਲੋਕਾਂ ਨੇ shri Akal takhat sahib ਨੂੰ ਸਮਰਪਿਤ ਸੀ, ਉਹਨਾਂ ਨੇ ਜਿਹੜੀਆਂ ਪਰਚੀਆਂ ਭਰ ਕੇ ਭਰਤੀ ਕਰਾਈ ਸੀ, ਉਹ ਇਸ ਲਈ ਨਹੀਂ ਸੀ ਕੀਤੀ ਕਿ ਪੁਨਰ ਸੁਰਜੀਤ ਅਕਾਲੀ ਦਲ ਦੇ ਲੀਡਰ ਇਸ ਗੱਲ ਤੇ ਖੁਸ਼ ਹੋਈ ਜਾਣ ਵੀ ਦੇਖੋ ਜੀ ਕੋਈ ਆਪ ਦਾ ਸਾਬਕਾ ਲੀਡਰ ਸੀ ਉਹ ਸਾਡੇ 'ਚ ਆ ਗਿਆ, ਕੋਈ ਸਾਬਕਾ ਐਮਪੀ ਸੀ ਉਹ ਸਾਡੇ 'ਚ ਆ ਗਿਆ। shri Akal takhat sahib ਦਾ ਹੁਕਮ ਸੀ ਨਵੀਂ ਲੀਡਰਸ਼ਿਪ ਉਭਾਰਨਾ ਪੰਥ ਦੇ ਲਈ, ਕੌਮ ਦੇ ਲਈ, ਤਾਂ ਕਿ ਖੇਤਰੀ party ਵਜ਼ਨਦਾਰ ਭੂਮਿਕਾ ਅਦਾ ਕਰ ਸਕੇ, ਪੰਜਾਬ 'ਚ ਸਿੱਖਾਂ ਨੂੰ ਆਪਣੀ ਨੁਮਾਇੰਦਾ ਸਰਕਾਰ ਮਿਲ ਸਕੇ।
ਇਹ ਤਾਂ ਹੁਕਮ ਸੀ। ਇਹ ਪੈ ਗਏ ਪਿੱਛੇ ਕਿ ਜਿਹੜੇ ਜਿਹੜੇ ਹੁਣ ਦਲ ਬਦਲੂ ਸੀ, ਜਿਹੜਾ ਕਦੀ ਕੋਈ ਕਾਂਗਰਸ 'ਚ ਹੈ, ਕਦੀ ਅਕਾਲੀ ਦਲ 'ਚ ਹੈ, ਕਦੀ aam aadmi party 'ਚ ਹੈ, ਜੇ ਉਹ ਮੁੜ ਕੇ ਪੁਨਰ ਸੁਰਜੀਤ ਅਕਾਲੀ ਦਲ 'ਚ ਆਈ ਜਾਂਦਾ ਹੈ, ਇਹ ਖੁਸ਼ ਹੋ ਗਏ ਸੀ, ਉਹਨਾਂ ਨੂੰ ਸ਼ਾਮਲ ਕਰਾ ਕਰਾ ਪ੍ਰੈਸ ਨੋਟ ਜਾਰੀ ਕਰਨੇ ਸ਼ੁਰੂ ਕਰਤੇ। ਨਹੀਂ, ਇਹਨਾਂ ਨੂੰ 15 ਲੱਖ ਭਰਤੀ ਹੋਈ ਸੀ, ਉਹ ਭਰਤੀ ਜਾਰੀ ਰੱਖਣੀ ਚਾਹੀਦੀ ਸੀ। gyani Harpreet singh ਪ੍ਰਧਾਨ ਬਣਨ ਤੋਂ ਬਾਅਦ ਆਪਣੀ ਅਗਵਾਈ ਦੇ ਵਿੱਚ ਨਵੇਂ ਸਿਰੇ ਤੋਂ ਭਰਤੀ ਸ਼ੁਰੂ ਕਰਦੇ ਪੁਨਰ ਸੁਰਜੀਤ ਅਕਾਲੀ ਦਲ ਦੀ। ਉਹ 15 ਲੱਖ ਜਿਹੜੀ ਭਰਤੀ ਹੋਈ ਸੀ, ਉਹ 5 membri kmeti ਦੀ ਮਿਹਨਤ ਸੀ। shri Akal takhat sahib ਨੂੰ ਸਮਰਪਿਤ ਸੀ ਲੋਕ। ਔਰ ਜਦੋਂ ਨਾਮ shri Akal takhat sahib ਦਾ ਆ ਗਿਆ, ਭਰਤੀ ਵਾਲੀ ਪਰਚੀ ਤੇ shri Akal takhat sahib ਦਾ ਨਾਮ ਛਪ ਗਿਆ, ਉਹ ਤਾਂ ਭਰਤੀ ਹੋਈ ਹੈ ਮਨਦੀਪ ਸਿੰਘ ਜੀ, ਐਵੇਂ ਨਹੀਂ ਲੋਕਾਂ ਨੇ ਉਹ ਭਰਤੀ ਕਰਾ ਲਈ। ਪੁਨਰ ਸੁਰਜੀਤ ਅਕਾਲੀ ਦਲ ਪ੍ਰੋਗਰਾਮ ਦਿੰਦਾ, ਪੰਜਾਬੀਆਂ ਨੂੰ ਭਰਤੀ ਕਰਦਾ, ਨਵੀਂ ਲੀਡਰਸ਼ਿਪ ਉਭਾਰਦਾ। ਜ਼ਿਆਦਾਤਰ ਜਿਹੜੀ ਅਹਿਮ ਭੂਮਿਕਾ ਮਿਲਦੀ ਨਜ਼ਰ ਆਈ ਹੈ ਸਾਨੂੰ ਪੁਨਰ ਸੁਰਜੀਤ ਅਕਾਲੀ ਦਲ 'ਚ, ਉਹਦੇ 'ਚ ਜ਼ਿਆਦਾਤਰ ਲੀਡਰ ਉਹ ਨੇ ਜਿਹੜੇ ਸੁਧਾਰ ਲਹਿਰ ਨਾਲ ਜੁੜੇ ਹੋਏ ਸੀ। ਉਹਨਾਂ ਨੂੰ ਮਾਰਗਦਰਸ਼ਕ ਦੇ ਤੌਰ ਤੇ ਰੱਖਿਆ ਜਾਂਦਾ, ਨਵੀਂ ਲੀਡਰਸ਼ਿਪ ਉਭਾਰੀ ਜਾਂਦੀ ਤੇ ਬੜੀ ਚੰਗੀ ਗੱਲ ਹੋਣੀ ਸੀ। ਚਲੋ ਫਿਰ ਵੀ gyani Harpreet singh ਨੇ ਜਿਹੜੇ ਪ੍ਰਧਾਨ ਬਣੇ ਨੇ, ਲੋਕਾਂ ਨੂੰ ਉਹਨਾਂ ਤੋਂ ਉਮੀਦਾਂ ਬਹੁਤ ਨੇ। ਜਿੱਥੋਂ ਤੱਕ ਗੱਲ ਰਹੀ ਕਮੀਆਂ, ਮੈਂ ਪਹਿਲਾਂ ਜ਼ਿਕਰ ਕੀਤਾ, ਕਮੀਆਂ ਸਾਰਿਆਂ 'ਚ ਹੁੰਦੀਆਂ ਨੇ, ਪਰ ਇਹ ਨਹੀਂ ਮੈਨੂੰ ਸਮਝ ਆਈ ਕਿ ਆਪਸੀ ਤਾਲਮੇਲ ਪੁਨਰ ਸੁਰਜੀਤ ਅਕਾਲੀ ਦਲ ਦੀ ਲੀਡਰਸ਼ਿਪ 'ਚ ਕਿਉਂ ਨਹੀਂ ਦਿਖਿਆ। ਹੁਣ ਜਦੋਂ ਚੋਣਾਂ ਸੀਗੀਆਂ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਦੀਆਂ, ਤੇ gyani Harpreet singh ਨੂੰ ਅਮਰੀਕਾ ਨਹੀਂ ਜਾਣਾ ਚਾਹੀਦਾ ਸੀ। USA ਪਤਾ ਲੱਗਿਆ ਉਹ ਚਲੇ ਗਏ ਸੀ। ਉਹਨਾਂ ਨੂੰ ਪ੍ਰਚਾਰ ਕਰਨਾ ਚਾਹੀਦਾ ਸੀ ਉਮੀਦਵਾਰਾਂ ਦੇ ਹੱਕ 'ਚ, ਔਰ ਸਾਰੇ ਉਮੀਦਵਾਰਾਂ ਨੂੰ ਸਾਂਝੇ ਤੌਰ ਦੇ ਉੱਤੇ ਪੂਰੇ ਪੰਜਾਬ 'ਚ ਸਾਂਝੇ ਤੌਰ ਤੇ ਮੁਹਿੰਮ ਚਲਾਉਂਦੇ। 15 ਲੱਖ ਭਰਤੀ ਲੋਕਾਂ ਨੇ ਕਰਾਈ ਸੀ। ਸੋ ਮੈਨੂੰ ਇਹ ਲੱਗਦਾ ਹੈ ਕਿ ਕਮੀ ਪੁਨਰ ਸੁਰਜੀਤ ਅਕਾਲੀ ਦਲ ਦੀ ਲੀਡਰਸ਼ਿਪ 'ਚ ਇਹ ਰਹਿ ਗਈ, ਜਾਂ ਤਾਂ ਇਹ ਕਹਿ ਲਓ ਵੀ ਇਹਨਾਂ ਨੂੰ ਤਜਰਬਾ ਨਹੀਂ ਉਸ ਪੱਧਰ ਤੇ ਜਿੰਨਾ ਹੋਣਾ ਚਾਹੀਦਾ ਸੀ। gyani Harpreet singh ਵੀ ਨਵੇਂ-ਨਵੇਂ ਪ੍ਰਧਾਨ ਬਣੇ ਨੇ, ਪਰ ਜਿਹੜੀਆਂ ਕੱਲ੍ਹ ਦੀਆਂ ਖਬਰਾਂ ਚੱਲ ਰਹੀਆਂ ਨੇ ਕਿ ਉਹਨਾਂ ਨੇ ਅਸਤੀਫੇ ਦੀ ਪੇਸ਼ਕਸ਼ ਕੀਤੀ ਹੈ, ਦੇਖੋ ਜਿੱਥੋਂ ਤੱਕ ਮੇਰੀ ਖਬਰ ਹੈ, ਉਹਨਾਂ ਨੇ ਇਸ਼ਾਰਿਆਂ ਇਸ਼ਾਰਿਆਂ 'ਚ ਗੱਲ ਕਹੀ ਹੈ, ਅਸਤੀਫੇ ਦੀ ਪੇਸ਼ਕਸ਼ ਤਾਂ ਨਹੀਂ ਕੀਤੀ ਸਿੱਧੇ ਰੂਪ ਦੇ ਵਿੱਚ। ਹਾਂ, ਅਗਰ ਉਹ ਅਸਤੀਫਾ ਦੇ ਦੇਣ, ਉਹ ਦੇਣਗੇ ਜਾਂ ਨਹੀਂ ਦੇਣਗੇ ਇਹ ਵੀ ਮੈਨੂੰ ਨਹੀਂ ਪਤਾ, ਪਰ ਅਗਰ ਉਹ ਅਸਤੀਫਾ ਦੇ ਦੇਣ ਤੇ ਉਹ ਪੰਜਾਬ ਦੀ ਪੋਲਿਟਿਕਸ 'ਚ ਆਪਣਾ ਕੱਦ ਵੱਡਾ ਕਰ ਸਕਦੇ ਨੇ। gyani Harpreet singh ਕੋਲੇ ਮੌਕਾ ਹੈ, ਕਿਉਂਕਿ ਸੁਖਬੀਰ ਬਾਦਲ ਤੇ ਇਹੀ ਇਲਜ਼ਾਮ ਲੱਗਦੇ ਰਹੇ ਨੇ ਵੀ ਉਹ ਅਕਾਲੀ ਦਲ ਨੂੰ ਜਿਤਾ ਨਹੀਂ ਪਾ ਰਿਹਾ, ਅਕਾਲੀ ਦਲ ਨੂੰ ਜਿਤਾ ਨਹੀਂ ਪਾ ਰਿਹਾ। gyani Harpreet singh ਧਾਰਮਿਕ ਸ਼ਖਸੀਅਤ ਨੇ, ਪ੍ਰਚਾਰਕ ਨੇ, ਸਾਬਕਾ jathedar ਨੇ, ਸਕਾਲਰ ਨੇ, ਮੈਂ ਤਾਂ ਕਹੂੰਗਾ PhD ਕੀਤੀ ਹੈ। ਮੈਨੂੰ ਲੱਗਦਾ ਉਹਨਾਂ ਨੂੰ ਪੰਥਕ ਕੌਂਸਲ ਦੇ ਵਿੱਚ ਅਗਰ ਉਹ ਜ਼ਿੰਮੇਵਾਰੀ ਲੈਂਦੇ ਤੇ ਪ੍ਰਧਾਨਗੀ ਆਪ ਉਹ ਨਾ ਹਾਸਲ ਕਰਦੇ ਤੇ ਜ਼ਿਆਦਾ ਚੰਗੀ ਗੱਲ ਸੀ gyani Harpreet singh ਦੇ ਲਈ ਵੀ, ਕਿਉਂਕਿ ਦੋ ਗਲਤੀਆਂ ਬੁਨਿਆਦੀ ਤੌਰ ਤੇ ਹੋਈਆਂ ਨੇ। ਪਹਿਲੀ ਗਲਤੀ ਕੀਤੀ ਸੁਰਜੀਤ ਸਿੰਘ ਰੱਖੜਾ ਉਹਨਾਂ ਨੇ।
ਬੜੇ ਸਾਦੇ ਮਨੁੱਖ ਨੇ ਉਹ ਵੀ, ਭਾਵੇਂ ਵੱਡੇ ਕਾਰੋਬਾਰੀ ਨੇ, ਬੜੇ ਸਾਦੇ ਨੇ। ਉਹ ਜੋਸ਼-ਜੋਸ਼ 'ਚ ਕਹਿ ਗਏ ਇੱਕ ਦਿਨ ਪਹਿਲਾਂ ਹੀ ਵੀ ਕੱਲ ਅਸੀਂ gyani Harpreet singh ਨੂੰ ਪ੍ਰਧਾਨ ਬਣਾ ਰਹੇ ਹਾਂ ਜੀ। ਉਸੇ ਦਿਨ ਹੀ ਪੁਨਰ ਸੁਰਜੀਤ ਅਕਾਲੀ ਦਲ ਤੇ ਜਿਹੜੀਆਂ ਉਮੀਦਾਂ ਸੀ ਲੋਕਾਂ ਨੂੰ, ਉਹ ਟੁੱਟ ਗਈਆਂ ਔਰ ਵਿਰੋਧੀਆਂ ਨੇ ਉਸੇ ਤਰ੍ਹਾਂ ਦਾ ਹਮਲਾ ਕਰਤਾ ਵੀ ਤੁਸੀਂ ਬਾਦਲ ਪਰਿਵਾਰ ਨੂੰ ਨਿੰਦਦੇ ਸੀ, ਤੁਸੀਂ ਸ਼੍ਰੋਮਣੀ ਅਕਾਲੀ ਦਲ ਬਾਦਲ ਵਾਲਿਆਂ ਨੂੰ ਨਿੰਦਦੇ ਸੀ ਵੀ ਲਿਫਾਫੇ ਚੋਂ ਪ੍ਰਧਾਨ ਕੱਢਦੇ ਨੇ, ਤੁਸੀਂ ਤਾਂ ਡੈਲੀਗੇਟ ਇਜਲਾਸ ਤੋਂ ਇੱਕ ਦਿਨ ਪਹਿਲਾਂ ਹੀ ਕਹਿਤਾ ਵੀ ਅਸੀਂ gyani Harpreet singh ਨੂੰ ਪ੍ਰਧਾਨ ਬਣਾਉਣ ਜਾ ਰਹੇ ਹਾਂ। ਬਾਅਦ ਦੇ ਵਿੱਚ ਪ੍ਰੈਸ ਨੋਟ ਜਾਰੀ ਕੀਤਾ 5 membri kmeti ਨੇ, ਸੁਰਜੀਤ ਸਿੰਘ ਰੱਖੜਾ ਉਹਨਾਂ ਨੇ ਵੀ ਕਿਹਾ ਵੀ ਕੱਲ ਡੈਲੀਗੇਟ ਹੀ ਚੁਣਨਗੇ ਜੀ ਪ੍ਰਧਾਨ ਜਿਹੜਾ ਹੋਊਗਾ। ਪਰ ਕਹਿੰਦੇ ਨੇ ਕਿ ਤੀਰ ਕਮਾਨ ਚੋਂ ਨਿਕਲ ਜੇ ਤੇ ਫਿਰ ਮੁੜ ਕੇ ਨਹੀਂ ਆਉਂਦਾ। ਸੋ ਮੈਨੂੰ ਇਹ ਲੱਗਦਾ ਕਿ ਜਿਹੜੀ ਸ਼ੁਰੂਆਤ ਹੋਈ ਸੀ ਪੁਨਰ ਸੁਰਜੀਤ ਅਕਾਲੀ ਦਲ ਦੀ, ਜਿਹੜੀਆਂ ਗੱਲਾਂ ਹੋ ਰਹੀਆਂ ਸੀ ਵੀ ਡੈਲੀਗੇਟ ਪ੍ਰਧਾਨ ਚੁਣਨਗੇ, ਕਿਸੇ ਦਾ ਇਹਦੇ ਤੇ ਜ਼ੋਰ ਨਹੀਂ ਹੈ, ਤੇ ਉਹ ਗਲਤੀ ਕਰ ਗਏ ਸੁਰਜੀਤ ਸਿੰਘ ਰੱਖੜਾ। ਔਰ ਨਵੀਂ ਕਾਰ ਤੇ ਪਹਿਲੇ ਦਿਨ ਹੀ ਜਦੋਂ ਆਪਾਂ ਕਾਰ ਕਢਾਉਣ ਜਾਈਏ ਤੇ ਉਹਦੇ ਤੇ ਡੈਂਟ ਪੈ ਜੇ ਨਾ ਜੀ, ਤੇ ਫਿਰ ਉਹ ਮਨ ਖੱਟਾ ਜਿਹਾ ਹੋ ਜਾਂਦਾ। ਸੋ ਬਹੁਤ ਸਾਰੇ ਲੋਕਾਂ ਦਾ ਉਸ ਦਿਨ ਮਨ ਖੱਟਾ ਹੋ ਗਿਆ ਵੀ ਪੁਨਰ ਸੁਰਜੀਤ ਅਕਾਲੀ ਦਲ, ਅਸੀਂ ਘਰੋਂ ਘਰੀ ਜਾ ਕੇ ਪਰਚੀਆਂ ਭਰੀਆਂ, ਡੈਲੀਗੇਟ ਬਣੇ, ਤੇ ਰੱਖੜਾ ਸਾਹਿਬ ਇੱਕ ਦਿਨ ਪਹਿਲਾਂ ਹੀ ਕਹਿਤਾ ਪ੍ਰੈਸ ਵਾਲਿਆਂ ਨੂੰ ਵੀ ਕੱਲ ਅਸੀਂ gyani Harpreet singh ਜੀ ਨੂੰ ਪ੍ਰਧਾਨ ਬਣਾਵਾਂਗੇ। ਸੋ ਮੈਨੂੰ ਲੱਗਦਾ ਇਹ ਗਲਤੀਆਂ ਕਰ ਗਏ। ਤਜਰਬਾ ਪੋਲੀਟੀਕਲ ਤੌਰ ਤੇ ਉਨਾ ਜ਼ਿਆਦਾ ਨਹੀਂ ਹੈ। ਕਿੱਥੇ ਪ੍ਰਕਾਸ਼ ਸਿੰਘ ਬਾਦਲ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਲੰਮੇ ਸਮੇਂ ਪ੍ਰਧਾਨ ਰਹੇ, ਮੁੱਖ ਮੰਤਰੀ ਰਹੇ, ਗਲਤੀਆਂ ਪ੍ਰਕਾਸ਼ ਸਿੰਘ ਬਾਦਲ ਤੋਂ ਵੀ ਹੋਈਆਂ ਨੇ, ਅਕਾਲੀ ਬੀਜੇਪੀ ਗੱਠਜੋੜ ਸੀ ਜਦੋਂ, ਪਰ ਫਿਰ ਵੀ ਪ੍ਰਕਾਸ਼ ਸਿੰਘ ਬਾਦਲ ਕੋਲੇ ਤਜਰਬਾ ਸੀ ਕਿ ਉਹਨਾਂ ਨੇ ਅਕਾਲੀ ਦਲ ਤੇ ਆਪਣੀ ਪਕੜ ਬਣਾਈ ਰੱਖੀ ਔਰ ਪੰਜਾਬ 'ਚ ਉਹ ਸਰਕਾਰ ਬਣਾਉਂਦੇ ਰਹੇ ਅਕਾਲੀ ਦਲ ਦੀ ਇੱਕ ਤੋਂ ਬਾਅਦ ਇੱਕ ਵੱਖ-ਵੱਖ ਮੁੱਦਿਆਂ ਤੇ। ਸੋ ਹੁਣ gyani Harpreet singh ਉਹਨਾਂ ਕੋਲੇ ਇੱਕ ਰਾਹ ਹੈ। ਦੇਖੋ, ਪੁਨਰ ਸੁਰਜੀਤ ਅਕਾਲੀ ਦਲ ਜੇ ਮੈਂ ਅੱਜ ਕਵਾਂ ਤੇ ਅੱਜ ਅਸੀਂ ਕਹਿ ਦਈਏ ਵੀ ਪੁਨਰ ਸੁਰਜੀਤ ਅਕਾਲੀ ਦਲ ਪੰਜਾਬ 'ਚ ਸਿੱਖਾਂ ਨੂੰ ਬਦਲ ਦੇ ਤੌਰ ਤੇ ਇੱਕ party ਉਹ ਮਿਲ ਗਈ ਜਿਹੜੀ ਸਰਕਾਰ ਬਣਾ ਲੂ 27 'ਚ। ਮੈਨੂੰ ਪੂਰਾ ਭਰੋਸਾ ਸੀ ਕਿ ਪੁਨਰ ਸੁਰਜੀਤ ਅਕਾਲੀ ਦਲ ਅਗਰ shri Akal takhat sahib ਦੇ ਦਿਖਾਏ ਰਸਤੇ ਤੇ ਚੱਲਦਾ, ਇਨ ਬਿਨ ਸਾਰੀਆਂ ਗੱਲਾਂ ਅਗਰ ਇਹ ਵੀ ਮੰਨਦੇ ਤੇ 27 'ਚ ਸਿੱਖ ਭਾਈਚਾਰੇ ਦੇ ਲੋਕ ਵੋਟਾਂ ਪਾਉਣ ਨੂੰ ਤਿਆਰ ਸੀ, ਹੁਣ ਵੀ ਤਿਆਰ ਹੋਣਗੇ, ਸਾਰਿਆਂ ਦਾ ਮਨ ਨਹੀਂ ਟੁੱਟਿਆ। ਅਗਰ ਇਹ ਆਪਣੇ ਆਪ ਨੂੰ ਸੁਧਾਰ ਲੈਣ ਪੁਨਰ ਸੁਰਜੀਤ ਅਕਾਲੀ ਦਲ ਵਾਲੇ, ਇਨ ਬਿਨ ਆ ਜਾਣ 2 ਦਸੰਬਰ ਦੇ ਹੁਕਮਨਾਮੇ ਦੇ ਹਿਸਾਬ ਨਾਲ, ਔਰ ਜੋ ਸਿੱਖਿਆਵਾਂ ਨੇ ਗੁਰੂਆਂ ਦੀਆਂ, ਆਪਸੀ ਈਗੋ ਤੇ ਐਵੇਂ ਜਿਹੜੀ ਇੱਕ ਹੁੰਦੀ ਨਾ ਛੋਟੀ ਜਿਹੀ ਗੱਲ ਵੀ ਆਹ ਵੀ ਅਹੁਦਾ ਮੈਂ ਲੈਣਾ, ਆਹ ਵੀ ਅਹੁਦਾ ਮੈਂ ਲੈਣਾ, ਇਹ ਮੇਰੇ ਸਮਰਥਕ ਨੂੰ ਦੇ ਦਿਓ, ਇਹ ਮੇਰਾ ਨੇੜੇ ਦਾ, ਇਹਨੂੰ ਦੇ ਦਿਓ, ਇਹਨੂੰ ਆਹ ਬਣਾ ਦਿਓ, ਇਹ ਗੱਲਾਂ ਛੱਡ ਦੇਣੀਆਂ ਚਾਹੀਦੀਆਂ ਨੇ। ਜਿੰਨੇ ਵੀ ਪੁਰਾਣੇ ਸੁਧਾਰ ਲਹਿਰ ਨਾਲ ਜੁੜੇ ਲੀਡਰ ਨੇ ਜਾਂ ਪ੍ਰਕਾਸ਼ ਸਿੰਘ ਬਾਦਲ ਦੇ ਮੰਤਰੀ ਮੰਡਲ 'ਚ ਰਹੇ ਲੀਡਰ ਨੇ, ਉਹਨਾਂ ਸਾਰਿਆਂ ਨੂੰ ਤਾਂ ਮਾਰਗਦਰਸ਼ਕ ਮੰਡਲ ਬਣਾ ਲੈਣਾ ਚਾਹੀਦਾ, ਜਿਵੇਂ ਬੀਜੇਪੀ ਨੇ ਬਣਾਇਆ ਸੀ ਵੀ ਤੁਸੀਂ ਸਾਰੇ ਹੀ ਸਲਾਹਕਾਰ ਹੋ ਭਾਈ ਪ੍ਰਧਾਨ ਦੇ, ਤੁਸੀਂ ਪ੍ਰਧਾਨ ਤੋਂ ਉੱਪਰ ਕੁਰਸੀ ਲਾ ਦਿਓ ਇਹਨਾਂ ਸਾਰਿਆਂ ਦੀ, ਵੀ ਤੁਸੀਂ ਪ੍ਰਧਾਨ ਤੋਂ ਵੀ ਉੱਪਰਲੀ ਕੁਰਸੀ ਤੇ ਬੈਠੋਗੇ ਜਦੋਂ ਮੀਟਿੰਗਾਂ ਹੋਣਗੀਆਂ, ਤੇ ਕੋਈ ਨਹੀਂ ਪ੍ਰਧਾਨ ਬਹਿ ਜੂ ਨੀਵੀਂ ਥਾਂ ਤੇ, ਤੁਸੀਂ ਸਲਾਹਾਂ ਦਿਓ ਪ੍ਰਧਾਨ ਨੂੰ।
ਸਲਾਹਕਾਰ ਬੋਰਡ ਬਣਾ ਕੇ ਇਹਨਾਂ ਸਾਰਿਆਂ ਨੂੰ ਸਲਾਹਕਾਰ ਬੋਰਡ 'ਚ ਬਣਾ ਦਿਓ ਮੈਂਬਰ ਤੇ ਦੇ ਦਿਓ ਇਹਨਾਂ ਨੂੰ ਕੈਬਨਿਟ ਰੈਂਕ, ਜਦੋਂ ਸਰਕਾਰ ਆਊਗੀ ਉਦੋਂ ਦੇ ਦਿਓ। ਚਲੋ, ਸੋ ਚਾਹੀਦਾ ਤਾਂ ਇਹ ਸੀ, ਕਿਉਂਕਿ ਲੋਕਾਂ ਨੂੰ ਉਮੀਦਾਂ ਸੀ, ਲੋਕਾਂ ਨੇ ਪਰਚੀਆਂ ਭਰੀਆਂ। ਤੁਸੀਂ ਦੇਖੋ, ਮੈਂ ਦੇਖ ਰਿਹਾ ਸੀ Sukhbir singh ਬਾਦਲ ਦੀ ਧਿਰ ਵੱਲੋਂ, ਸ਼੍ਰੋਮਣੀ ਅਕਾਲੀ ਦਲ ਸੁਖਬੀਰ ਬਾਦਲ ਵਾਲੇ ਪਾਸਿਓਂ ਜਦੋਂ ਭਰਤੀ ਕੀਤੀ ਗਈ ਨਾ, ਓਡਾ ਜੋਸ਼ ਤੇ ਹੁੰਗਾਰਾ ਨਹੀਂ, ਤੁਸੀਂ ਵਰਕੇ ਚੈੱਕ ਕਰ ਲਓ ਸੋਸ਼ਲ ਮੀਡੀਆ ਦੇ ਸੁਖਬੀਰ ਬਾਦਲ ਦੇ, ਜਿੰਨਾ 5 ਮੈਂਬਰੀ ਕਮੇਟੀ ਨੂੰ ਹੁੰਗਾਰਾ ਸੀ। ਲੋਕ ਗੁਲਾਬ ਦੇ ਫੁੱਲ ਸੁੱਟਦੇ ਸੀ, ਮੈਂ ਦੇਖਿਆ 5 ਮੈਂਬਰੀ ਕਮੇਟੀ ਦੇ ਮੈਂਬਰਾਂ ਤੇ ਲੋਕਾਂ ਨੂੰ ਬਹੁਤ ਸਤਿਕਾਰ ਸੀ, ਕਿਉਂਕਿ ਉਹ ਨੁਮਾਇੰਦੇ ਬਣ ਕੇ ਆਏ ਸੀ ਸ਼੍ਰੀ Akal takhat sahib ਦੇ। ਤੇ ਜਿੱਦਣ ਤੁਸੀਂ ਪੁਨਰ ਸੁਰਜੀਤ ਕਰਤਾ, ਅਕਾਲੀ ਦਲ ਪ੍ਰਧਾਨ ਬਣ ਗਏ, ਤੇ ਤੁਸੀਂ ਉਸ ਭਾਵਨਾ ਤੋਂ ਪਿੱਛੇ ਹਟ ਗਏ, ਤੁਸੀਂ ਅਹੁਦਿਆਂ ਵਾਲੇ ਪਾਸੇ ਲੱਗ ਗਏ ਔਰ ਉਹ ਵੀ ਹਜੇ ਤੱਕ ਤੁਸੀਂ ਮੁਕੰਮਲ ਨਹੀਂ ਕੀਤੇ, ਔਰ ਤੁਸੀਂ ਦੂਜੀਆਂ ਪਾਰਟੀਆਂ ਦੇ ਲੀਡਰ ਸ਼ਾਮਲ ਕਰਨ ਨੂੰ ਤੁਰ ਪਏ। ਤੁਸੀਂ ਨਵੀਂ ਸਿੱਖ ਲੀਡਰਸ਼ਿਪ ਲੈ ਕੇ ਆਉਂਦੇ, ਤੁਸੀਂ ਅਭਿਆਨ ਚਲਾਉਂਦੇ ਨੌਜਵਾਨਾਂ ਨੂੰ ਸਿੱਖੀ ਨਾਲ ਜੋੜਨ ਦਾ, ਤੁਸੀਂ ਸਿੱਖ ਨੌਜਵਾਨਾਂ ਦੇ ਮੁੱਦਿਆਂ ਤੇ ਗੱਲ ਕਰਦੇ, ਪੰਜਾਬ ਦੇ ਮੁੱਦਿਆਂ ਤੇ ਅੰਦੋਲਨ ਛੇੜਦੇ, ਸੰਗਠਨ ਬਣਦੇ ਰਹਿੰਦੇ ਨੇ। 15 ਲੱਖ ਲੋਕ ਤੁਹਾਡੇ ਨਾਲ ਸੀ। ਤੁਸੀਂ ਕਿਸੇ ਵੱਡੇ ਅੰਦੋਲਨ ਦੀ ਕਾਲ ਦਿੱਤੀ ਹੁੰਦੀ ਵੀ ਅਸੀਂ ਸ਼੍ਰੀ ਅੰਮ੍ਰਿਤਸਰ ਤੋਂ ਲੈ ਕੇ ਚੰਡੀਗੜ੍ਹ ਤੱਕ ਪੈਦਲ ਮਾਰਚ ਕਰਾਂਗੇ, ਪੰਜਾਬ ਦੇ ਮੁੱਦਿਆਂ ਤੇ ਲੋਕਾਂ ਨੂੰ ਲਾਮਬੰਦ ਕਰਾਂਗੇ, ਅੱਧਾ ਪੰਜਾਬ ਤੁਹਾਡੇ ਨਾਲ ਹੋਣਾ ਸੀ। ਗੱਲ ਇਹ ਹੈ ਵੀ ਅਸੀਂ ਆਪਣੇ ਗੁਰੂ ਸਾਹਿਬਾਨਾਂ ਦੀਆਂ ਕੁਰਬਾਨੀਆਂ ਤੋਂ ਪ੍ਰੇਰਨਾ ਲੈ ਕੇ ਉਹਨਾਂ ਦੇ ਰਾਹ ਤੇ ਚੱਲ ਪਈਏ। ਸੋ ਹੁਣ ਮੈਨੂੰ ਇਹ ਲੱਗਦਾ ਅਗਰ ਹੁਣ gyani Harpreet singh ਅਸਤੀਫਾ ਦੇ ਦੇਣ ਤੇ ਘੱਟੋ ਘੱਟ ਉਹ ਇਹ ਕਹਿ ਸਕਦੇ ਨੇ ਵੀ ਮੈਂ ਅਸਤੀਫਾ ਦਿੰਦਾ, ਨਵਾਂ ਪ੍ਰਧਾਨ ਲਿਆਓ ਜਿਹੜਾ ਬਿਲਕੁਲ ਨਵੇਂ ਤਰੀਕੇ ਨਾਲ ਪੁਨਰ ਸੁਰਜੀਤ ਅਕਾਲੀ ਦਲ ਨੂੰ ਚਲਾਵੇ, ਔਰ ਕੋਈ ਨੌਜਵਾਨ ਪ੍ਰਧਾਨ ਬਣਾ ਦਿਓ, ਕੋਈ 50 ਸਾਲ ਦੇ ਲਾਗੇ ਛਾਗੇ, ਚਲੋ 55 ਤੱਕ ਦਾ ਬਣਾ ਦਿਓ ਕੋਈ। ਵੈਸੇ gyani Harpreet singh ਉਹਨਾਂ ਦੀ ਉਮਰ ਵੀ ਜ਼ਿਆਦਾ ਨਹੀਂ, ਪਰ jathedar ਸਾਹਿਬ ਧਾਰਮਿਕ ਪਾਸੇ ਹੀ ਰਹਿਣ ਔਰ ਸੇਧ ਦਿੰਦੇ ਰਹਿਣ, ਭਾਵੇਂ ਮੁੱਖ ਸਰਪ੍ਰਸਤ ਬਣਾ ਦਿਓ gyani Harpreet singh ਨੂੰ। ਅਗਰ ਅਸਤੀਫਾ ਦੇ ਦੇਣ gyani Harpreet singh, ਉਹਨਾਂ ਦਾ ਕੱਦ ਵੱਡਾ ਹੋ ਜਾਊਗਾ ਕਿ gyani Harpreet singh ਅਗਰ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸਮਿਤੀ ਦੀਆਂ ਚੋਣਾਂ 'ਚ ਨਹੀਂ ਜਿੱਤ ਸਕੇ ਤਾਂ ਉਹ ਅਸਤੀਫਾ ਦੇ ਗਏ। ਉਹ Sukhbir singh ਬਾਦਲ ਦੀ ਤਰ੍ਹਾਂ ਜਦੋਂ ਝੁੰਦਾ ਕਮੇਟੀ ਦੀਆਂ ਸਿਫਾਰਸ਼ਾਂ ਆ ਗਈਆਂ, ਜਦੋਂ ਵੱਡੇ ਵੱਡੇ ਲੀਡਰਾਂ ਨੇ ਕਹਿਤਾ ਵੀ ਸੁਖਬੀਰ ਬਾਦਲ ਜੀ ਥੋੜਾ ਸਮਾਂ ਤੁਸੀਂ ਪਾਸੇ ਹੋ ਜਾਓ, ਜਦੋਂ jathedar shri Akal takhat sahib ਨੇ ਏਕਤਾ ਦਾ ਸੱਦਾ ਦਿੱਤਾ 18 ਮਾਰਚ ਨੂੰ ਸਾਰੇ ਕਮੇਟੀ ਮੈਂਬਰਾਂ ਨੂੰ ਵੀ ਤੁਸੀਂ ਮੈਨੂੰ ਮਿਲ ਕੇ ਜਾਣਾ ਹੈ, ਤੇ ਉਸ ਦਿਨ ਵੀ ਸਾਰੇ 5 ਮੈਂਬਰੀ ਕਮੇਟੀ ਦੇ ਮੈਂਬਰਾਂ ਨੇ ਸ਼੍ਰੀ Akal takhat sahib ਦੇ ਕਾਰਜਕਾਰੀ jathedar ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਇਹ ਕਿਹਾ ਸੀ ਕਿ ਅਗਰ Sukhbir singh ਬਾਦਲ ਪਾਸੇ ਹੋ ਜਾਣ, ਪ੍ਰਧਾਨਗੀ ਤੋਂ ਅਹੁਦਾ ਦੇ ਦੇਣ, ਤੇ ਏਕਤਾ ਹੁਣੇ ਹੀ ਤਿਆਰ ਹੈ। ਸੋ gyani Harpreet singh ਪਹਿਲ ਕਰ ਦੇਣ ਵੀ ਮੈਂ ਅੱਜ ਅਸਤੀਫਾ ਦਿੰਨਾ, ਤੇ ਉਹ ਸੁਖਬੀਰ ਬਾਦਲ ਨੂੰ ਅਪੀਲ ਕਰ ਦੇਣ ਵੀ ਹੁਣ ਸੁਖਬੀਰ ਬਾਦਲ ਵੀ ਅਸਤੀਫਾ ਦੇਵੇ ਤਾਂ ਕਿ ਪੰਥਕ ਏਕਤਾ ਦਾ ਰਾਹ ਖੁੱਲੇ। ਪੰਜਾਬ 'ਚ ਅਕਾਲੀ ਦਲ ਨੇ ਜਿਹੜੇ ਉਹ 2 ਦਸੰਬਰ ਦੇ ਹੁਕਮਨਾਮੇ ਦੇ ਹਿਸਾਬ ਦੇ ਨਾਲ ਇਕੱਠੇ ਹੋਣ, ਇਹ ਕੁਰਬਾਨੀ ਦੇਣੀ ਪੈਣੀ ਹੈ, ਭਾਵੇਂ ਸੁਖਬੀਰ ਬਾਦਲ ਦੇ ਦੇਣ, ਭਾਵੇਂ gyani Harpreet singh ਦੇ ਦੇਣ। ਅਗਰ gyani Harpreet singh ਅਸਤੀਫਾ ਦੇ ਗਏ, ਉਹਨਾਂ ਦਾ ਕੱਦ ਵੱਡਾ ਹੋ ਜਾਊਗਾ। ਅਗਰ ਉਹ ਅਸਤੀਫਾ ਨਹੀਂ ਦਿੰਦੇ ਤੇ ਉਹਨਾਂ ਨੂੰ ਫਿਰ ਕੋਈ ਅੰਦੋਲਨ ਛੇੜਨਾ ਪਊਗਾ, ਕੋਈ ਪੰਜਾਬ ਦੇ ਲੋਕਾਂ 'ਚ ਭਰੋਸਾ ਤੇ ਉਮੀਦ ਪੈਦਾ ਕਰਨੀ ਪਊਗੀ ਕਿ ਅਸੀਂ ਪੰਜਾਬ 'ਚ ਖੇਤਰੀ party ਦੇ ਤੌਰ ਤੇ ਬਦਲ ਬਣ ਸਕਦੇ ਹਾਂ ਔਰ ਨਿਰਪੱਖਤਾ ਦੇ ਨਾਲ ਅਹੁਦੇਦਾਰ ਨੇ ਜਿਹੜੇ ਰੱਖਣੇ ਪੈਣਗੇ। ਤੁਸੀਂ ਵੇਖੋ ਨਾ ਜੀ, ਚਰਨਜੀਤ ਸਿੰਘ ਬਰਾੜ ਵਰਗਾ ਆਗੂ ਜਿਹਨੇ ਕਿੱਡਾ ਸੰਘਰਸ਼ ਕੀਤਾ, ਔਰ ਚਰਨਜੀਤ ਸਿੰਘ ਬਰਾੜ ਦੀ ਭੂਮਿਕਾ ਪੁਨਰ ਸੁਰਜੀਤ ਅਕਾਲੀ ਦਲ ਵੇਲੇ ਜਦੋਂ ਉਹਨਾਂ ਨੇ ਮੀਡੀਆ ਦੇ ਪੱਤਰਕਾਰਾਂ ਦੇ ਸਾਥੀਆਂ ਨਾਲ ਵੀ ਜਿਹੜੀ ਉਹਨਾਂ ਨੇ ਭੂਮਿਕਾ ਜਾਂ ਬੁਲਾਰੇ ਦੇ ਤੌਰ ਤੇ ਭੂਮਿਕਾ ਅਦਾ ਕੀਤੀ, ਔਰ ਜਿਹੜਾ ਮੀਡੀਆ ਕਾਰਕੁਨ ਨਾਲ ਰਮਨਦੀਪ ਹੋਣੀ, ਇਹਨਾਂ ਨੇ ਬਹੁਤ ਮਿਹਨਤ ਕੀਤੀ। ਹਾਲਾਂਕਿ ਕਹਿੰਦੇ ਹੁਣ ਕੋਈ ਕਮੇਟੀ ਕਮੂਟੀ ਬਣਾ ਰਹੇ ਨੇ ਵੀ ਚਰਨਜੀਤ ਸਿੰਘ ਬਰਾੜ ਨੂੰ ਵੀ ਮਨਾਈਏ ਤੇ ਰਮਨਦੀਪ ਉਹਨਾਂ ਨੂੰ ਵੀ ਮਨਾਈਏ, ਕਿਉਂਕਿ ਇਹ ਵੀ ਪਹਿਲੇ ਦਿਨ ਤੋਂ ਲੋਕ ਨਾਲ ਸੀ ਜਦੋਂ 5 membri kmeti ਦੀ ਭਰਤੀ ਸ਼ੁਰੂ ਹੋਈ। ਮੀਡੀਆ ਦੀ ਭੂਮਿਕਾ ਔਰ ਚਰਨਜੀਤ ਬਰਾੜ ਤਾਂ ਦਫ਼ਤਰ ਵੀ ਸਾਂਭਦੇ ਰਹੇ ਔਰ ਅਸੀਂ ਵੇਖਿਆ ਕਿ ਉਹਨਾਂ ਦੀ ਭੂਮਿਕਾ ਚੰਗੀ ਸੀ। ਪਰ ਸਵਾਲ ਇਹ ਹੈ ਕਿ ਅਗਰ ਕੋਈ ਪ੍ਰਧਾਨ ਬਣਦਾ ਹੈ, ਉਹਨੇ ਸਾਰਿਆਂ ਨੂੰ ਨਾਲ ਲੈ ਕੇ ਕਿਵੇਂ ਚੱਲਣਾ ਹੈ, ਸਾਰਿਆਂ ਦੀ ਉਹਨਾਂ ਦੀ ਯੋਗਤਾ ਦੇ ਮੁਤਾਬਕ ਸੇਵਾਵਾਂ ਕਿਵੇਂ ਲੈਣੀਆਂ ਨੇ। ਕੋਈ ਰੁੱਸ ਕੇ ਨਹੀਂ ਜਾਣਾ ਚਾਹੀਦਾ। ਲੀਡਰ ਉਹੀ ਹੈ ਜਿਹੜਾ ਸਾਰਿਆਂ ਨੂੰ ਆਪਣੀ ਬੁੱਕਲ 'ਚ ਲੈ ਕੇ ਰੱਖੇ। ਸੋ ਜੇ ਪੁਨਰ ਸੁਰਜੀਤ ਅਕਾਲੀ ਦਲ ਹਜੇ ਤਾਂ ਨਵਾਂ-ਨਵਾਂ ਪੁਨਰ ਸੁਰਜੀਤ ਹੋਇਆ, ਸੋ ਨਵੇਂ-ਨਵੇਂ ਬੂਟੇ ਨੂੰ ਸ਼ੁਰੂਆਤ ਦੇ ਵਿੱਚ ਜ਼ਿਆਦਾ ਦੇਖਭਾਲ ਦੀ ਲੋੜ ਹੁੰਦੀ ਹੈ, ਨਾ ਕਿ ਕਿਸੇ ਵੀ ਲੀਡਰ ਨੂੰ ਦੂਰ ਕਰਨ ਦੀ ਲੋੜ ਜਾਂ ਦੂਰੀਆਂ ਬਣਾਈਆਂ ਜਾਣ। ਮੈਂ ਬੜਾ ਵੈਸੇ ਹੈਰਾਨ ਆ ਕਿ ਚੰਡੀਗੜ੍ਹ 'ਚ ਪਹਿਲਾਂ ਦਫ਼ਤਰ ਬਣਾਇਆ, ਪਹਿਲਾਂ ਅੰਮ੍ਰਿਤਸਰ ਸੀ, ਫਿਰ ਚੰਡੀਗੜ੍ਹ 'ਚ ਬਣਾਇਆ, ਫਿਰ ਕਹਿੰਦੇ ਜੀ ਅੰਮ੍ਰਿਤਸਰ ਸਾਹਿਬ ਦਫ਼ਤਰ ਲੈ ਜਾਵਾਂਗੇ। ਸੋ ਇਹ ਦਫ਼ਤਰਾਂ ਦੇ ਮਾਮਲੇ ਦੇ ਵਿੱਚ ਵੀ ਜਿਹੜੇ ਕਾਹਲੀ ਕਾਹਲੀ ਫੈਸਲੇ ਲਏ ਗਏ, ਆਮ ਸੰਗਤ ਔਰ ਆਮ ਲੋਕਾਂ ਦੇ ਮਨਾਂ 'ਚ ਇਹਦੇ ਨਾਲ ਭੰਬਲ ਭੂਸੇ ਬਣੇ ਨੇ। ਔਰ ਅੱਗੇ ਤੋਂ ਇਹ ਪ੍ਰਣ ਕਰ ਲੈਣ ਕਿ ਅਸੀਂ ਇਕੱਠੇ ਹੋ ਕੇ ਚੋਣ ਪ੍ਰਚਾਰ ਕਰਨਾ ਹੈ ਔਰ ਅਸੀਂ ਪ੍ਰੈਸ ਕਾਨਫਰੰਸਸ ਇਕੱਠੇ ਬਹਿ ਕੇ ਕਰਨੀਆਂ ਨੇ ਔਰ ਅਸੀਂ ਪੰਜਾਬ ਦੇ ਮੁੱਦਿਆਂ ਤੇ ਲੜਾਈ ਲੜਨੀ ਹੈ, ਭਾਵੇਂ ਕੋਈ ਪੈਦਲ ਮਾਰਚ ਹੀ ਕੱਢਣਾ ਪੈ ਜੇ। ਸੋ ਸਾਡੇ ਪ੍ਰੇਰਨਾ ਸਰੋਤ ਤਾਂ ਦੇਖੋ ਨਾ ਕੌਣ ਨੇ। ਅਸੀਂ ਜਿਨ੍ਹਾਂ ਦਿਨਾਂ ਨੂੰ ਹੰਢਾ ਰਹੇ ਹਾਂ ਅੱਜ, ਸਾਡੇ ਪ੍ਰੇਰਨਾ ਸਰੋਤ ਉਹ ਨੇ ਜਿਹੜੇ ਕੰਧਾਂ 'ਚ ਚਿਣੇ ਗਏ। ਸੋ ਇਸ ਕਰਕੇ ਪੁਨਰ ਸੁਰਜੀਤ ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਹੈ, ਉਹਨਾਂ ਨੂੰ ਪ੍ਰੇਰਨਾ ਲੈ ਕੇ ਹਿੰਮਤ ਮਾਰ ਕੇ ਅਗਵਾਈ ਪੰਜਾਬ ਦੇ ਲੋਕਾਂ ਨੂੰ ਦੇਣੀ ਪਊਗੀ, ਤਾਂ ਪੰਜਾਬ ਦੇ ਵਿੱਚ ਉਹ ਰਾਜ ਭਾਗ ਹਾਸਲ ਕਰ ਸਕਣਗੇ। ਨਹੀਂ ਤਾਂ ਵੋਟਾਂ ਕੱਟਣ ਵਾਲਾ ਕੰਮ ਤਾਂ ਪੰਜਾਬ ਦੇ ਵਿੱਚ ਬਹੁਤ ਪੋਲੀਟੀਕਲ ਪਾਰਟੀਆਂ ਨੇ ਇੱਕ ਦੂਜੇ ਦੀਆਂ ਵੋਟਾਂ ਕੱਟੀ ਜਾਂਦੇ ਨੇ, ਉਹਦੇ ਨਾਲ ਬਹੁਤਾ ਫਰਕ ਨਹੀਂ ਪੈਣਾ। ਸੋ ਜਿੱਥੇ ਤੱਕ ਗੱਲ ਰਹੀ gyani Harpreet singh ਦੀ, ਐਡੇ ਕਾਬਲ ਨੇ gyani Harpreet singh, ਜਿਵੇਂ ਮੈਂ ਪਹਿਲਾਂ ਵੀ ਕਿਹਾ। ਸੋ ਹੁਣ ਉਹਨਾਂ ਦੇ ਦੁਆਲੇ ਪੰਜਾਬ ਦੀ ਪੋਲਿਟਿਕਸ ਆ ਕੇ ਖੜ ਗਈ ਕਿ ਗਿਆਨੀ ਹਰਪ੍ਰੀਤ ਜੀ ਕੀ ਫੈਸਲਾ ਕਰਦੇ ਨੇ ਮਨਦੀਪ। ਅਗਰ ਉਹ ਅਸਤੀਫਾ ਦੇ ਦਿੰਦੇ ਨੇ, ਉਹ ਕੱਦ ਵੱਡਾ ਕਰ ਜਾਣਗੇ। ਅਗਰ ਉਹ ਅਸਤੀਫਾ ਨਹੀਂ ਦਿੰਦੇ ਤੇ ਉਹਨਾਂ ਨੂੰ ਵੱਡਾ ਅੰਦੋਲਨ ਛੇੜਨਾ ਪੈਣਾ, ਉਹਨਾਂ ਨੂੰ ਸਾਬਤ ਕਰਨਾ ਪੈਣਾ ਕਿ ਮੈਂ ਪੁਨਰ ਸੁਰਜੀਤ ਅਕਾਲੀ ਦਲ ਦੀ ਅਗਵਾਈ ਕਰ ਸਕਦਾ।
ਔਰ ਮੈਂ ਕਰਕੇ ਦਿਖਾਊਂਗਾ। ਇਹ ਤਹੱਈਆ ਕਰਨਾ ਪੈਣਾ। ਹੁਣ ਮਨਪ੍ਰੀਤ ਇਆਲੀ ਨੇ ਕੱਲ੍ਹ ਗੱਲ ਆਪਣੀ ਸਾਫ਼ ਕੀਤੀ। ਦੇਖੋ, ਮਨਪ੍ਰੀਤ ਇਆਲੀ ਠੀਕ ਹੈ, ਉਦਣ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਟੈਲੀਵਿਜ਼ਨ ਤੇ ਇੱਕ ਮਨਪ੍ਰੀਤ ਇਆਲੀ ਨੇ ਜਿਹੜੀ ਗੱਲ ਕੀਤੀ ਉਹਦਾ ਭਾਵ ਸਮਝਣ ਦੀ ਲੋੜ ਸੀ। ਹੁਣ ਮਨਪ੍ਰੀਤ ਇਆਲੀ ਨੇ ਕੱਲ੍ਹ ਸਾਫ਼ ਕਰਤਾ ਵੀ ਪੁਨਰ ਸੁਰਜੀਤ ਅਕਾਲੀ ਦਲ ਦੇ ਕਿਸੇ ਆਗੂ ਨਾਲ ਮੇਰਾ ਮਤਭੇਦ ਨਹੀਂ। ਉਹ ਕਹਿੰਦੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸਮਿਤੀ ਚੋਣਾਂ ਦੀ ਜਿੱਤ ਤੋਂ ਬਾਅਦ ਜਿਹੜਾ ਮੈਂ ਬਿਆਨ ਦਿੱਤਾ ਸੀ ਉਹਦਾ ਮਤਲਬ ਇਹੀ ਸੀ ਕਿ ਅਜੇ ਤੱਕ ਮੈਂ ਪੁਨਰ ਸੁਰਜੀਤ ਅਕਾਲੀ ਦਲ ਦੀ ਕਿਸੇ ਵੀ ਗਤੀਵਿਧੀ 'ਚ ਹਿੱਸਾ ਨਹੀਂ ਲਿਆ। ਔਰ ਮੈਂ ਕੱਲ੍ਹ ਵੀ ਕਿਹਾ ਸੀ ਕਿ ਉਹ ਕਿਸੇ ਵੀ ਗਤੀਵਿਧੀ 'ਚ ਹਿੱਸਾ ਨਹੀਂ ਲੈ ਰਹੇ ਕਿਉਂਕਿ ਉਹਨਾਂ ਦੀ ਭੂਮਿਕਾ ਜਿਹੜੀ ਹੈ ਉਹ ਖਤਮ ਨਹੀਂ ਮੰਨ ਰਹੇ। 5 membri kmeti ਖਤਮ ਨਹੀਂ ਹੋਈ ਮੇਰੀ ਨਜ਼ਰ 'ਚ ਵੀ। ਉਹ ਕਹਿੰਦੇ ਹਜੇ ਵੀ ਸਾਨੂੰ shri Akal takhat sahib ਦਾ ਜਿਹੜਾ ਆਦੇਸ਼ ਹੈ ਉਹਦੀ ਭਾਵਨਾ ਅਨੁਸਾਰ ਭਰਤੀ ਕਮੇਟੀ ਦਾ ਮੈਂਬਰ ਹੋਣ ਦੇ ਨਾਤੇ ਪੰਥਕ ਏਕਤਾ ਲਈ ਯਤਨਸ਼ੀਲ ਆ। ਉਹ ਗੱਲ ਲਗਾਤਾਰ ਮਨਪ੍ਰੀਤ ਇਆਲੀ ਤਾਂ ਪਹਿਲਾਂ ਦੇ ਕਹਿ ਰਹੇ ਨੇ। ਅਗਰ ਉਹ ਪੁਨਰ ਸੁਰਜੀਤ ਅਕਾਲੀ ਦਲ ਦਾ ਸਰਗਰਮ ਹਿੱਸਾ ਬਣ ਜਾਣ, ਠੀਕ ਹੈ, ਉਹਨਾਂ ਨੇ ਅਹੁਦੇਦਾਰੀ ਉਹਨਾਂ ਨੂੰ ਦੇਤੀ, ਲੇਕਿਨ ਕਿਸੇ ਮੀਟਿੰਗ 'ਚ ਨਹੀਂ ਗਏ ਮਨਪ੍ਰੀਤ ਇਆਲੀ, ਕਿਉਂਕਿ ਉਹ ਹਜੇ ਵੀ ਚਾਹੁੰਦੇ ਨੇ ਕਿ ਸਾਰੀਆਂ ਪੰਥਕ ਧਿਰਾਂ ਇਕੱਠੀਆਂ ਹੋਣ ਔਰ ਪੰਥਕ ਏਕਤਾ ਹੋਵੇ। ਹੁਣ ਇਕਬਾਲ ਸਿੰਘ ਝੁੰਦਾ ਨੇ, ਸਾਡੇ ਸੰਤਾ ਸਿੰਘ ਉਮੈਦਪੁਰ ਨੇ, ਇਹ ਕਿੱਡੇ ਸੰਤਾ ਸਿੰਘ ਉਮੈਦਪੁਰ ਕਿੱਡੇ ਪੁਰਾਣੇ ਟਕਸਾਲੀ ਅਕਾਲੂ ਨੇ, ਕਿੰਨੀ ਉਮਰ ਇਹਨਾਂ ਨੇ ਆਪਣੀ ਜ਼ਿੰਦਗੀ ਦੀ ਅਕਾਲੀ ਦਲ 'ਚ ਕੱਢੀ। ਔਰ ਇਸੇ ਤਰ੍ਹਾਂ ਇਕਬਾਲ ਸਿੰਘ ਝੁੰਦਾ ਸਾਹਿਬ, ਔਰ ਉਹਨਾਂ ਨੇ ਝੁੰਦਾ ਕਮੇਟੀ ਦੀਆਂ ਜਿਹੜੀਆਂ ਰਿਪੋਰਟ ਬਣਾਈ ਹੈ, ਉਦੋਂ ਇਆਲੀ ਹੁਣੀ ਵੀ ਨਾਲ ਸੀ ਸਾਰੇ, ਕਿੱਡੀ ਮਿਹਨਤ ਕੀਤੀ। ਔਰ ਇਹ 5 membri kmeti ਦੇ ਜਿੰਨੇ ਵੀ ਮੈਂਬਰ ਸੀ ਉਹਨਾਂ ਨੇ ਜਿਹੜੀ ਅਗਵਾਈ ਦਿੱਤੀ ਪਹਿਲਾਂ, ਉਸ ਅਗਵਾਈ ਦੀ ਹਜੇ ਵੀ ਲੋੜ ਹੈ। ਮੈਨੂੰ ਲੱਗਦਾ 5 membri kmeti ਨੂੰ ਸਰਗਰਮ ਹੋਣਾ ਪਊਗਾ। 5 membri kmeti ਸਰਗਰਮ ਹੋ ਕੇ, ਕਹਿੰਦੇ ਨੇ ਡੁੱਲੇ ਬੇਰਾਂ ਦਾ ਹਾਲੇ ਵੀ ਕੁਝ ਨਹੀਂ ਵਿਗੜਿਆ। ਸੋ 5 membri kmeti ਸਰਗਰਮ ਹੋ ਜੇ, gyani Harpreet singh 5 membri kmeti ਬਾਰੇ ਟਿੱਪਣੀ ਕਰਨ ਕਿ ਤੁਸੀਂ ਸਾਰੇ 5 membri kmeti ਵਾਲੇ ਸਰਗਰਮ ਰਹੋ, ਤੁਸੀਂ 2 ਦਸੰਬਰ ਦਾ ਹੁਕਮਨਾਮਾ ਜਦ ਤੱਕ ਪੂਰੀ ਤਰ੍ਹਾਂ ਲਾਗੂ ਨਹੀਂ ਕਰਾਉਂਦੇ ਤੁਸੀਂ ਘਰੇ ਨਾ ਬੈਠੋ ਭਾਈ, ਤੁਸੀਂ ਡਟੇ ਰਹੋ। ਤੇ gyani Harpreet singh ਜਾਂ ਅਸਤੀਫਾ ਦੇ ਕੇ ਸੁਖਬੀਰ ਬਾਦਲ ਵੱਲ ਪੱਤਾ ਸੁੱਟਣ ਵੀ ਮੈਂ ਅਸਤੀਫਾ ਦਿੰਦਾ, ਹੁਣ ਸੁਖਬੀਰ ਬਾਦਲ ਅਸਤੀਫਾ ਦੇਵੇ, ਤਾਂ ਕਿ ਜੇ ਪੰਥਕ ਏਕਤਾ ਹੋਣੀ ਹੈ ਉਹਦੇ ਲਈ ਕੋਈ ਆਧਾਰ ਤਿਆਰ ਹੋਵੇ। ਜਾਂ ਫਿਰ gyani Harpreet singh ਹੈ ਤਾਂ ਦਲੇਰ ਨੇ, ਕੱਲ੍ਹ ਵੀ ਉਹਨਾਂ ਨੇ ਕਿਹਾ ਵੀ ਮੈਂ ਲੜਾਈ ਲੜੂੰਗਾ ਸਿਆਸੀ ਤੌਰ ਤੇ, ਤੇ ਜਾਂ ਫਿਰ gyani Harpreet singh ਡਟ ਕੇ ਮੈਦਾਨ 'ਚ ਆ ਜਾਣ, ਫਿਰ ਛੁੱਟੀ ਛੱਟੀ ਜਾਣ ਦੀ ਲੋੜ ਨਹੀਂ। gyani Harpreet singh ਜੀ ਭਾਵੇਂ ਕੋਈ ਬਹੁਤ ਜ਼ਰੂਰੀ ਰੁਝੇਵਾਂ ਹੋਵੇ ਅਮਰੀਕਾ ਜਾਣ ਦਾ, ਉਹਨੂੰ ਛੱਡ ਦਿਓ ਤੇ ਲਾ ਦਿਓ 1-1.5 ਸਾਲ ਪੰਜਾਬ ਲਈ, ਹਜੇ ਵੀ 1 ਸਾਲ 3-4 ਮਹੀਨੇ ਪਏ ਨੇ। ਜੇ ਸਰਕਾਰ ਸਿੱਖਾਂ ਦੀ ਪੰਜਾਬ 'ਚ ਬਣਾਉਣੀ ਚਾਹੁੰਦੇ ਹੋ, ਪੰਥਕ ਸਰਕਾਰ, ਹਾਲਾਂਕਿ ਸਿੱਖ ਤਾਂ ਹੁਣ ਸਾਰੀਆਂ ਪਾਰਟੀਆਂ 'ਚ ਹੀ ਨੇ, ਜੇ ਪੰਥਕ ਸਰਕਾਰ ਬਣਾਉਣ ਦਾ ਦਾਅਵਾ ਜਾਂ ਸੁਪਨਾ ਉਹ ਪੂਰਾ ਕਰਨਾ ਹੈ ਤੇ ਫਿਰ ਡਟ ਕੇ ਮੈਦਾਨ 'ਚ ਨਿੱਤਰਨਾ ਪੈਣਾ।
ਜੀ। ਸੋ ਡੱਲਾ ਜੀ, ਹੁਣ ਜਿਹੜੀਆਂ ਖਬਰਾਂ ਆਈਆਂ ਨੇ ਗੁਪਤ ਮੀਟਿੰਗ ਦੀਆਂ ਸੂਤਰਾਂ ਦੇ ਹਵਾਲੇ, ਉਹ ਕਿਹੜੇ ਲੀਡਰ ਨੇ, ਕਿਹੜੇ ਦੋ ਨਾਮ ਨੇ, ਕਿਹੜੇ ਦੋ ਵੱਡੇ ਚਿਹਰੇ ਨੇ ਜਿਨ੍ਹਾਂ ਨੇ ਗੁਪਤ ਮੀਟਿੰਗ ਕੀਤੀ ਹੈ, ਸੋ ਉਹਨਾਂ ਬਾਰੇ ਵੀ ਚਾਨਣਾ ਜ਼ਰੂਰ ਪਾਇਓ।
ਨਹੀਂ, ਦੇਖੋ, ਲੀਡਰਾਂ ਦੇ ਮੈਂ ਨਾਂ ਵੀ ਲੈ ਰਿਹਾ। ਬਹੁਤ ਮਹੱਤਵਪੂਰਨ ਕਹਿੰਦੇ ਇੱਕ ਮੀਟਿੰਗ ਹੋਈ ਆ। ਬਹੁਤ ਹੀ ਭਰੋਸੇਯੋਗ ਸਾਡੇ ਸਾਥੀ ਨੇ, ਕਿਉਂਕਿ ਉਹ ਸਿੱਧੇ ਪੋਲੀਟੀਕਲ ਧਿਰ ਨਾਲ ਜੁੜੇ ਹੋਏ ਨੇ, ਭਾਵੇਂ ਮੈਂ ਇਹ ਕਹਿ ਦਾਂ ਵੀ ਸਿਆਸੀ ਸੂਤਰ ਨੇ, ਸੂਤਰਧਾਰ ਨੇ, ਉਹਨਾਂ ਤੋਂ ਬੜੀ ਮਹੱਤਵਪੂਰਨ ਜਾਣਕਾਰੀ ਮਿਲੀ ਹੈ। ਜਾਣਕਾਰੀ ਇਹ ਹੈ ਵੀ ਕੱਲ ਮੀਟਿੰਗ ਹੋਈ ਹੈ ਦੋ ਵੱਡੇ ਅਕਾਲੀ ਲੀਡਰਾਂ ਦੇ ਵਿਚਾਲੇ, ਸੁਰਜੀਤ ਸਿੰਘ ਰੱਖੜਾ ਔਰ ਬਲਵਿੰਦਰ ਸਿੰਘ ਭੂੰਦੜ ਹੋਣਾਂ ਦੇ ਵਿਚਾਲੇ। ਇਹ ਗੱਲ ਮੈਂ ਇੱਕ ਬਹੁਤ ਭਰੋਸੇਯੋਗ ਸੂਤਰ ਦੇ ਹਵਾਲੇ ਨਾਲ ਕਹਿ ਲਓ, ਪੱਤਰਕਾਰ ਮੀਡੀਆ ਦੇ ਭਾਈਚਾਰੇ ਦੇ ਸਾਥੀ ਦੇ ਹਵਾਲੇ ਨਾਲ ਕਹਿ ਲਓ, ਉਹਨਾਂ ਦੇ ਹਵਾਲੇ ਨਾਲ ਕਰ ਰਿਹਾ ਹਾਂ। ਅਗਰ ਇਹ ਮੀਟਿੰਗ ਨਹੀਂ ਹੋਈ ਤੇ ਮੈਂ ਖਿਮਾ ਦਾ ਜਾਚਕ ਹਾਂ ਹੁਣੇ। ਸੁਰਜੀਤ ਸਿੰਘ ਰੱਖੜਾ ਔਰ ਬਲਵਿੰਦਰ ਸਿੰਘ ਭੂੰਦੜ ਇਸ ਗੱਲ ਨੂੰ ਨਕਾਰ ਸਕਦੇ ਨੇ ਕਿ ਅਸੀਂ ਮੀਟਿੰਗ ਨਹੀਂ ਕੀਤੀ, ਖਬਰ ਤੁਹਾਡੇ ਕੋਲੇ ਗਲਤ ਆਈ ਹੈ। ਪਰ ਕਿਉਂਕਿ ਪੰਜਾਬ ਦੀ ਪੋਲਿਟਿਕਸ, ਅੱਜ ਦੀ ਪੋਲਿਟਿਕਸ 'ਚ ਜਦੋਂ ਇਹ ਗੱਲ ਮੈਨੂੰ ਉਹਨਾਂ ਨੇ ਦੱਸੀ ਕਿ ਇਸ ਤਰ੍ਹਾਂ ਮੀਟਿੰਗ ਹੋਈ ਹੈ, ਤੇ ਮੇਰੇ ਮਨ 'ਚ ਬੜੀ ਖੁਸ਼ੀ ਵੀ ਹੋਈ, ਕਿਉਂਕਿ ਅਗਰ ਸੁਰਜੀਤ ਸਿੰਘ ਰੱਖੜਾ ਔਰ ਬਲਵਿੰਦਰ ਸਿੰਘ ਭੂੰਦੜ ਮਿਲ ਰਹੇ ਨੇ ਤੇ ਦੇਖੋ, ਦੋਵੇਂ ਬੜੇ ਜ਼ਿੰਮੇਦਾਰ ਲੀਡਰ ਨੇ, ਸੁਰਜੀਤ ਸਿੰਘ ਰੱਖੜਾ ਵੀ, ਬਲਵਿੰਦਰ ਸਿੰਘ ਭੂੰਦੜ ਵੀ। ਔਰ ਦੋਵੇਂ ਇਸ ਵਕਤ ਬਲਵਿੰਦਰ ਸਿੰਘ ਭੂੰਦੜ Sukhbir singh ਬਾਦਲ ਦੀ ਧਿਰ ਦੇ ਨਾਲ ਬਤੌਰ ਸਰਪ੍ਰਸਤ ਨੇ ਸ਼੍ਰੋਮਣੀ ਅਕਾਲੀ ਦਲ ਦੇ, ਔਰ ਸੁਰਜੀਤ ਸਿੰਘ ਰੱਖੜਾ ਉਸ ਧਿਰ ਨਾਲ ਹੈ ਜਿਸ ਧਿਰ ਦੇ ਵਿੱਚ ਅੱਜ ਅਸੀਂ gyani Harpreet singh ਔਰ ਬਾਕੀ ਸਾਰੇ ਨੇ। ਔਰ ਸੁਰਜੀਤ ਸਿੰਘ ਰੱਖੜਾ ਉਹਨਾਂ ਦੇ ਪਰਿਵਾਰ ਦੀ ਔਰ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਪਰਿਵਾਰ ਦੀ ਜਾਂ ਵੱਡੇ ਬਾਦਲ ਸਾਹਿਬ ਦੀ ਨੇੜਤਾ ਕਿਸੇ ਤੋਂ ਲੁਕੀ ਨਹੀਂ। ਔਰ ਜਦੋਂ ਬਾਰ-ਬਾਰ ਇਹ ਗੱਲਾਂ ਹੋ ਰਹੀਆਂ ਨੇ, ਸੁਖਬੀਰ ਬਾਦਲ ਪੰਥਕ ਏਕਤਾ ਦੇ ਸੱਦੇ ਦੇ ਰਹੇ ਨੇ, ਮਨਪ੍ਰੀਤ ਇਆਲੀ ਪੰਥਕ ਏਕਤਾ ਦੇ ਸੱਦੇ ਦੇ ਰਹੇ ਨੇ, gyani Harpreet singh ਪੰਥਕ ਏਕਤਾ ਦੇ ਸੱਦੇ ਦੇ ਰਹੇ ਨੇ ਵੀ ਕਿਤੇ ਨਾ ਕਿਤੇ ਅਗਰ ਪੰਥ ਇਕੱਠਾ ਹੋਵੇ, ਅਜਿਹੇ ਹਾਲਾਤਾਂ ਦੇ ਵਿੱਚ ਦੋ ਲੀਡਰਾਂ ਦਾ ਇਕੱਠਾ ਹੋਣਾ ਪੰਥਕ ਧਿਰਾਂ ਨਾਲ ਜੁੜੇ, ਇਹ ਬਹੁਤ ਮਹੱਤਵਪੂਰਨ ਹੈ। ਗੱਲ ਨਿਸ਼ਚਿਤ ਤੌਰ ਦੇ ਉੱਤੇ ਅੱਗੇ ਵਧੀ ਹੋਣੀ ਹੈ ਸੁਰਜੀਤ ਸਿੰਘ ਰੱਖੜਾ ਔਰ ਬਲਵਿੰਦਰ ਸਿੰਘ ਭੂੰਦੜ ਦੇ ਵਿਚਾਲੇ ਕਿ ਅਸੀਂ ਪੰਜਾਬ 'ਚ ਸਿੱਖ ਸ਼ਕਤੀ ਨੂੰ ਕਿਵੇਂ ਤਕੜੇ ਕਰੀਏ ਔਰ ਅਸੀਂ ਸ਼੍ਰੀ Akal takhat sahib ਦੇ ਹੁਕਮਨਾਮੇ ਮੁਤਾਬਕ ਕਿਵੇਂ ਅਕਾਲੀ ਧਿਰਾਂ ਦੇ ਮਤਭੇਦਾਂ ਨੂੰ ਖਤਮ ਕਰਕੇ ਇਕਜੁੱਟ ਕਰੀਏ। ਇਹੀ ਸੰਭਾਵਨਾ ਮੀਟਿੰਗ ਦੀ, ਅਗਰ ਇਹ ਮੀਟਿੰਗ ਹੋਈ ਹੈ। ਮੈਂ ਹਜੇ ਵੀ ਕਹਿ ਰਿਹਾ, ਅਗਰ ਇਹ ਮੀਟਿੰਗ ਹੋਈ ਹੈ, ਕਿਉਂਕਿ ਸਾਡੇ ਕੋਲੇ ਕੋਈ ਤਸਵੀਰ ਨਹੀਂ ਹੈ, ਅਸੀਂ ਦੋਵਾਂ ਨੂੰ ਇਕੱਠੇ ਬੈਠੇ ਦੇਖਿਆ ਨਹੀਂ ਹੈ। ਇਹ ਸਾਡੇ ਬਹੁਤ ਭਰੋਸੇਯੋਗ ਸੂਤਰ ਦੇ ਹਵਾਲੇ ਨਾਲ ਜਿਹੜੀ ਖਬਰ ਆਈ ਹੈ, ਮੈਂ ਉਹਦੇ ਆਧਾਰ ਤੇ ਗੱਲ ਵਧਾ ਰਿਹਾ। ਹੋ ਸਕਦਾ ਅੱਜ ਦੋਵੇਂ ਲੀਡਰ ਦੱਸ ਦੇਣ ਵੀ ਹਾਂ, ਅਸੀਂ ਮੀਟਿੰਗ ਕੀਤੀ ਹੈ, ਜਾਂ ਉਹ ਨਕਾਰ ਦੇਣ ਵੀ ਅਸੀਂ ਮੀਟਿੰਗ ਨਹੀਂ ਕੀਤੀ। ਅਗਰ ਇਹ ਮੀਟਿੰਗ ਨਹੀਂ ਹੋਈ ਤੇ ਅਸੀਂ ਉਸ ਹਿਸਾਬ ਦੇ ਨਾਲ ਫਿਰ ਆਪਣੀ ਗੱਲ ਅੱਗੇ ਤੋਰਾਂਗੇ। ਅਗਰ ਇਹ ਮੀਟਿੰਗ ਹੋਈ ਹੈ ਤੇ ਇਹ ਸਵਾਗਤਯੋਗ ਮੀਟਿੰਗ ਹੈ, ਇਹਦੇ ਵਿੱਚ ਕੋਈ ਨੁਕਸਾਨ ਨਹੀਂ ਕੌਮ ਦਾ। ਅਗਰ ਇਹ ਦੋ ਲੀਡਰ ਆਪਸ 'ਚ ਇਕੱਠੇ ਹੋ ਕੇ ਉਹਨਾਂ ਨੇ ਕੋਈ ਸਲਾਹ ਮਸ਼ਵਰਾ ਕੀਤਾ, ਕੀ ਕੀਤਾ ਇਹਦੀ ਵੀ ਜਾਣਕਾਰੀ ਨਹੀਂ ਹੈ ਕਿ ਉਹਨਾਂ ਦਾ ਏਜੰਡਾ ਕੀ ਸੀ। ਗੱਲ ਸਿਰਫ ਇੰਨੀ ਆਈ ਹੈ ਕਿ ਇਹ ਇਕੱਠੇ ਹੋਏ ਨੇ, ਔਰ ਅੱਜ ਦੇ ਸੰਦਰਭ 'ਚ ਅਗਰ ਇਹ ਇਕੱਠੇ ਹੋਏ ਨੇ ਤੇ ਨਿਸ਼ਚਿਤ ਤੌਰ ਤੇ ਏਕਤਾ ਲਈ ਇਕੱਠੇ ਹੋਏ ਹੋਣਗੇ ਜਾਂ ਫਿਰ ਕੋਈ ਇਹਨਾਂ ਦਾ ਨਿੱਜੀ ਸਮਾਗਮ ਹੋਣਾ, ਕੋਈ ਇੱਕ ਦੂਜੇ ਨੂੰ ਕੋਈ ਨਿੱਜੀ ਤੌਰ ਤੇ ਇਹਨਾਂ ਦੀ ਮੁਲਾਕਾਤ ਹੋਣੀ ਹੈ। ਪਰ ਇਸ ਮੀਟਿੰਗ ਨੇ ਅੱਜ ਕਾਫੀ ਕਲੈਰਿਟੀ punjab ਦੀ ਪੋਲਿਟਿਕਸ 'ਚ ਲਿਆ ਦੇਣੀ ਹੈ, ਅਗਰ ਇਹ ਮੀਟਿੰਗ ਹੋਈ ਹੈ। ਅਗਰ ਇਹ ਨਹੀਂ ਹੋਈ ਫਿਰ ਤਾਂ ਗੱਲ ਉੱਥੇ ਹੀ ਖੜੀ ਹੈ, ਫਿਰ ਤਾਂ ਮੰਗ ਹੀ ਹੈ ਵੀ ਪੰਥਕ ਏਕਤਾ ਦੇ ਸੱਦੇ ਸਾਰੇ ਲਾ ਰਹੇ ਨੇ, ਸਾਰੇ ਇੱਕ ਦੂਜੇ ਨੂੰ ਕਹਿ ਰਹੇ ਨੇ ਵੀ ਆਪਾਂ ਇਕੱਠੇ ਹੋਈਏ, ਇਕੱਠੇ ਹੋਈਏ, ਤੇ ਇਕੱਠੇ ਹੋ ਨਹੀਂ ਰਹੇ। ਪਰ ਅਗਰ ਹੋ ਜਾਣ ਇਕੱਠੇ ਤੇ ਫਿਰ punjab ਦੇ ਵਿੱਚ ਜਿਹੜੀ ਸਿੱਖ ਸ਼ਕਤੀ ਹੈ ਉਹ ਸਰਕਾਰ ਬਣਾਉਣ ਬਾਰੇ ਸੋਚ ਸਕਦੀ ਹੈ। ਨਹੀਂ ਤਾਂ ਇੱਕ ਗੱਲ ਤਾਂ ਦੇਖੋ, ਜਿਹੜੀਆਂ ਪੰਚਾਇਤ ਸਮਿਤੀਆਂ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਨੇ, Sukhbir singh ਬਾਦਲ ਦੀ ਅਗਵਾਈ 'ਚ ਬਠਿੰਡਾ ਔਰ ਸ਼੍ਰੀ ਮੁਕਤਸਰ ਸਾਹਿਬ, ਫਰੀਦਕੋਟ ਔਰ ਮਾਨਸਾ ਵਗੈਰਾ ਇੱਧਰਲੇ ਇਲਾਕਿਆਂ 'ਚ, ਫਾਜ਼ਿਲਕਾ, ਬਹੁਮਤ ਵੀ ਆ ਗਿਆ ਬਠਿੰਡੇ ਔਰ ਮੁਕਤਸਰ ਸਾਹਿਬ 'ਚ ਅਕਾਲੀ ਦਲ ਨੂੰ, ਬਾਕੀ ਥਾਵਾਂ ਤੇ ਸਨਮਾਨਯੋਗ ਸਥਿਤੀ ਹੈ। ਮਤਲਬ ਜੇ 4-5 ਜ਼ਿਲ੍ਹੇ ਛੱਡ ਦਈਏ ਮਾਲਵੇ ਦੇ ਤੇ ਕੁੱਲ ਮਿਲਾ ਕੇ ਅਕਾਲੀ ਦਲ ਤੀਜੇ ਨੰਬਰ ਤੇ ਹੈ। ਸੋ ਜਿਹੜੀ ਸਿੱਖ ਸ਼ਕਤੀ ਹੈ ਉਹ ਵੰਡੀ ਗਈ, ਸਿੱਖ ਵੋਟਾਂ ਵੰਡੀਆਂ ਗਈਆਂ। ਜਿਹੜੀ aam aadmi party ਤੇ ਇਹ ਦਾਅਵੇ ਕੀਤੇ ਜਾ ਰਹੇ ਸੀ ਵੀ ਇਹਨਾਂ ਦੇ ਖਿਲਾਫ ਬਹੁਤ ਹੈ ਲੋਕ, aam aadmi party ਦੀ ਵਿਰੋਧਤਾ ਬਹੁਤ ਹੈ, ਤੇ ਜਦੋਂ ਅਸੀਂ ਜ਼ਮੀਨ 'ਚ ਵੋਟਾਂ ਦੇ ਰੂਪ 'ਚ ਵੇਖਦੇ ਹਾਂ ਤੇ aam aadmi party ਬਹੁਤ ਵੱਡੀ ਗਿਣਤੀ 'ਚ ਵੋਟਾਂ ਵੀ ਹਾਸਲ ਕਰ ਗਈ ਔਰ ਅੱਗੇ ਵੀ ਬਹੁਤ ਹੈ ਕਾਂਗਰਸ ਤੋਂ ਵੀ ਔਰ ਅਕਾਲੀ ਦਲ ਤੋਂ। ਔਰ ਮਨਦੀਪ ਜੀ, ਇਹ ਵੀ ਮੈਂ ਗੱਲ ਕਹਿ ਦਾਂ ਕਿ ਪੋਲੀਟੀਕਲ ਪਾਰਟੀਆਂ ਤੇ ਇਲਜ਼ਾਮ ਲੱਗਦੇ ਨੇ ਵੀ ਜਿਵੇਂ ਇਲਜ਼ਾਮ ਲਾ ਰਹੇ ਨੇ ਅਕਾਲੀ ਦਲ ਤੇ ਕਾਂਗਰਸ ਵਾਲੇ ਵੀ ਧੱਕਾ ਕੀਤਾ ਜੀ aam aadmi party ਨੇ, ਵੀ Bhagwant mann ਨੇ ਧੱਕਾ ਕੀਤਾ। ਹੁਣ Bhagwant mann ਕੀ ਵੋਟਰਾਂ ਨਾਲ ਧੱਕਾ ਕਰ ਸਕਦਾ ਹੈ? ਕੋਈ ਵੀ party ਵੋਟਰਾਂ ਨਾਲ ਧੱਕਾ ਨਹੀਂ ਕਰ ਸਕਦੀ। ਵੋਟ ਲੋਕਾਂ ਨੇ ਹੀ ਪਾਉਣੀ ਹੁੰਦੀ ਹੈ ਤੇ ਧੱਕਿਆਂ ਦੇ ਇਲਜ਼ਾਮ ਸਾਰਿਆਂ ਤੇ ਲੱਗਦੇ ਆ। ਹੁਣ ਕਾਂਗਰਸ ਵਾਲੇ ਮੋਦੀ ਸਾਹਿਬ ਤੇ ਧੱਕੇ ਦਾ ਇਲਜ਼ਾਮ ਲਾਉਂਦੇ ਨੇ, ਸੁਖਬੀਰ ਬਾਦਲ ਹੁਣੀ ਕਾਂਗਰਸ ਤੇ ਲਾਉਂਦੇ ਰਹੇ ਪਹਿਲਾਂ, ਕਾਂਗਰਸ ਵਾਲੇ ਸੁਖਬੀਰ ਤੇ, ਤੇ ਹੁਣ ਸੁਖਬੀਰ ਤੇ ਕਾਂਗਰਸ ਦੋਵੇਂ Bhagwant mann ਤੇ। ਤੇ 17 ਚ ਤੇ 14 ਚ aam aadmi party ਵਾਲੇ ਅਕਾਲੀ ਦਲ ਬੀਜੇਪੀ ਤੇ ਲਾਉਂਦੇ ਸੀ ਵੀ ਇਹ ਧੱਕਾ ਕਰਦੇ ਆ punjab 'ਚ। ਸੋ ਇਹ ਧੱਕਿਆਂ ਦੇ ਇਲਜ਼ਾਮ ਤਾਂ ਲੱਗਦੇ ਰਹਿੰਦੇ ਆ। ਇਹ ਧੱਕਿਆਂ ਦੇ ਇਲਜ਼ਾਮਾਂ ਦੇ ਨਾਲ ਅਸੀਂ ਜਸਟੀਫਾਈ ਲੋਕਾਂ ਨੂੰ ਸਮਝਾ ਨਹੀਂ ਸਕਦੇ। ਹੁਣ ਅਕਾਲੀ ਦਲ ਇੱਕ ਪਾਸੇ ਇਹ ਧਾਰਨਾ ਦਿਖਾ ਰਿਹਾ ਵੀ ਅਕਾਲੀ ਦਲ ਆ ਗਿਆ, ਅਕਾਲੀ ਦਲ ਆ ਗਿਆ, ਅਸੀਂ ਤਕੜੇ ਹੋ ਗਏ। ਤੁਸੀਂ ਹੈਗੇ ਤੀਜੇ ਨੰਬਰ ਤੇ ਹੋ, ਇਹ ਵੀ ਹਕੀਕਤ ਹੈ ਵੀ ਜੇ ਤੁਸੀਂ ਤੀਜੇ ਨੰਬਰ ਤੇ ਆ ਕੇ ਇੰਨੇ ਖੁਸ਼ ਹੋ, ਐਡਾ ਪ੍ਰਚਾਰ ਕਰ ਰਹੇ ਹੋ ਵੀ ਅਸੀਂ ਆ ਗਏ, ਅਸੀਂ ਆ ਗਏ, ਅਸੀਂ ਆ ਗਏ, ਮਤਲਬ ਤੀਜੇ ਨੰਬਰ ਤੇ ਆਉਣਾ ਹੀ ਤੁਹਾਡੀ ਬਹੁਤ ਵੱਡੀ ਪ੍ਰਾਪਤੀ ਹੈ।
ਇਹ ਵੀ ਸਵਾਲ ਨੇ। ਇਹਦਾ ਮਤਲਬ ਕੀ ਹੈ ਕਿ ਸਿੱਖ ਸ਼ਕਤੀ, ਸਿੱਖ ਵੋਟ ਵੰਡੀ ਗਈ ਤੇ ਸਿੱਖ ਵੋਟ ਕਿੱਧਰ ਚਲੀ ਗਈ? ਕਾਂਗਰਸ ਦੂਜੇ ਨੰਬਰ ਤੇ ਹੈ, ਅਕਾਲੀ ਦਲ ਤੀਜੇ ਨੰਬਰ ਤੇ ਹੈ। ਤੇ ਜੇ ਅਕਾਲੀ ਦਲ ਵਾਲੀ ਸਿੱਖ ਵੋਟ ਕਾਂਗਰਸ ਨੂੰ ਪਈ ਹੁੰਦੀ ਤੇ ਕਾਂਗਰਸ ਜਿੱਤਦੀ। ਇਹਦਾ ਮਤਲਬ ਹੈ ਸਿੱਖ ਵੋਟ ਪਈ ਹੈ aam aadmi party ਨੂੰ। ਇਹ ਸੋਚਣ ਦਾ ਵਿਸ਼ਾ ਹੈ। ਮੁਫਤ ਬਿਜਲੀ ਦੇਣੀ, ਦਿਨਾਂ ਨੂੰ ਪਾਣੀ ਆਉਣਾ, ਦਿਨਾਂ ਨੂੰ ਬਿਜਲੀ ਮਿਲਣੀ, ਟੇਲਾਂ ਤੱਕ ਪਾਣੀ ਆਉਣਾ, ਤੇ ਜੇ ਕਿਤੇ 1000 1100 ਰੁਪਇਆ Bhagwant mann ਇਕੱਠੇ ਹੀ ਦੇ ਗਿਆ, 10 10 11 11 ਹਜ਼ਾਰ, ਤੇ ਫਿਰ ਉਹਦਾ ਮੁਕਾਬਲਾ ਕਿਵੇਂ ਕਰਨਗੇ ਅਕਾਲੀ ਬੀਜੇਪੀ ਜਾਂ ਕਾਂਗਰਸ ਵਾਲੇ? ਇਸ ਕਰਕੇ ਜਿਹੜੀ ਪੋਲਿਟਿਕਸ ਹੈ ਅੱਜ ਪੰਜਾਬ 'ਚ, ਕੱਲਾ ਇਲਜ਼ਾਮਬਾਜ਼ੀ ਦੀ ਸਿਆਸਤ ਨਾਲ ਸਰਕਾਰ ਨਹੀਂ ਬਣਨੀ ਵੀ Bhagwant mann ਧੱਕਾ ਕਰਦਾ ਹੈ, aam aadmi party ਦੇ ਲੋਕ ਖਿਲਾਫ ਹੈ ਜੀ। 42% ਵੋਟਾਂ ਨਾਲ ਤਾਂ aam aadmi party ਦੀ ਸਰਕਾਰ ਬਣੀ ਹੈ। 42% ਦਾ ਮਤਲਬ ਇਹ ਹੈ ਕਿ 58% ਲੋਕ, 58% ਲੋਕ, ਉਹਨਾਂ ਦੇ ਵਿੱਚੋਂ ਵੱਡੀ ਗਿਣਤੀ ਲੋਕ ਉਹ ਸੀ ਜਿਹੜੇ ਵੋਟ ਪਾਉਣ ਨਹੀਂ ਗਏ aam aadmi party ਨੂੰ ਜਾਂ ਕਿਸੇ ਨੂੰ ਵੀ, ਤੇ ਕਾਂਗਰਸ ਨੂੰ ਵੀ ਵੋਟਾਂ ਪਈਆਂ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਵੀ 18.5% ਵੋਟਾਂ ਪੈ ਗਈਆਂ ਸੀ, ਕਰੀਬ 18.5% ਉਹਨਾਂ ਨੂੰ ਪੈ ਗਈਆਂ ਸੀ। ਕਾਂਗਰਸ ਵਾਲਿਆਂ ਨੂੰ ਵੀ 21, 22, 23, 24 ਪੈ ਗਈਆਂ ਹੋਣਗੀਆਂ, ਆਜ਼ਾਦ ਨੂੰ ਵੀ ਪਈਆਂ, ਬਸਪਾ ਨੂੰ ਵੀ ਪਈਆਂ। ਸੋ ਅੱਜ ਅਗਰ 94 95 ਸੀਟਾਂ aam aadmi party 42% vote ਨਾਲ ਲੈ ਗਈ ਤੇ 58% ਲੋਕ ਉਦੋਂ ਵੀ ਖਿਲਾਫ ਸੀ ਜਦੋਂ ਲਹਿਰ ਸੀ aam aadmi party ਦੀ। ਸੋ ਜੇ ਅਸੀਂ ਜ਼ਮੀਨੀ ਹਕੀਕਤਾਂ ਸਮਝੀਏ, ਠੀਕ ਹੈ, ਲੈਂਡ ਪੂਲਿੰਗ ਦਾ ਬਹੁਤ ਵੱਡਾ ਵਿਰੋਧ ਹੋਇਆ aam aadmi party ਦਾ, ਸੁਖਬੀਰ ਬਾਦਲ ਨੇ ਚੰਗੀ ਅਗਵਾਈ ਕੀਤੀ ਅੰਦੋਲਨ ਦੀ, ਉਹ ਵਾਪਸ ਲੈ ਲਿਆ aam aadmi party ਨੇ। ਮੁਫਤ ਬਿਜਲੀ ਤਾਂ ਜਾਰੀ ਹੈ। ਇਹ ਗੱਲਾਂ ਯਾਦ ਰੱਖਣੀਆਂ ਚਾਹੀਦੀਆਂ ਨੇ। ਔਰ ਅਗਰ ਅਕਾਲੀ ਧਿਰਾਂ ਇਕੱਠੀਆਂ ਨਹੀਂ ਹੁੰਦੀਆਂ, ਕਾਂਗਰਸ ਇਸੇ ਤਰ੍ਹਾਂ ਫੁੱਟ ਦਾ ਸ਼ਿਕਾਰ ਰਹਿੰਦੀ ਹੈ, ਤੇ Bhagwant mann ਨੂੰ ਕੌਣ ਰੋਕ ਦੂਗਾ ਜੀ ਫਿਰ ਦੁਬਾਰਾ ਆਉਣ ਨੂੰ? ਕਿਉਂਕਿ ਆਮ ਲੋਕ ਇਸੇ ਗੱਲ ਤੋਂ ਤਾਂ ਦੁਖੀ ਹੈ ਵੀ ਸੁਪਨੇ ਸਾਨੂੰ ਵਿਖਾਤੇ, ਸੁਪਨੇ ਪੁਨਰ ਸੁਰਜੀਤ ਅਕਾਲੀ ਦਲ ਤੋਂ ਵੀ ਲੋਕਾਂ ਨੇ ਦੇਖੇ ਵੀ ਹੁਣ ਪੁਨਰ ਸੁਰਜੀਤ ਅਕਾਲੀ ਦਲ ਵਾਲਾ ਆ ਗਏ, ਹੁਣ ਲਓ ਸਿੱਖਾਂ ਦੀ ਸਰਕਾਰ ਬਣਾ ਦੇਣਗੇ। ਇਹ ਵੀ ਨਹੀਂ ਡਿਲੀਵਰ ਕਰ ਸਕੇ, ਨਾ ਪੰਥਕ ਏਕਤਾ ਹੋ ਸਕੀ। ਸੋ ਇਸ ਕਰਕੇ ਜੇ ਪੰਥਕ ਏਕਤਾ ਨਹੀਂ ਹੁੰਦੀ ਤੇ Bhagwant mann ਨੂੰ ਰੋਕਣਾ ਕਾਂਗਰਸ ਦੇ ਵੱਸ ਦਾ ਨਹੀਂ ਰਹਿ ਗਿਆ। ਆ ਮੈਂ ਦੇਖ ਰਿਹਾ ਸੀ ਕਾਂਗਰਸ ਵਾਲੇ, ਮਨਦੀਪ ਜੀ, ਇਹ ਵੀ ਪਲਾਸਟਿਕ ਦਾ ਡਾਇਨਾਸੌਰ ਲਈ ਬੈਠੇ ਸੀ ਤੇ ਉਹਦੇ 'ਚ ਹਵਾ ਕੱਢ ਕੇ ਦਿਖਾ ਰਹੇ ਸੀ ਵੀ ਡਾਇਨਾਸੌਰ ਦੀ ਤਾਂ ਹਵਾ ਨਿਕਲ ਗਈ। ਸੋ ਕਾਂਗਰਸ ਤੇ ਅਕਾਲੀ ਦਲ ਵਾਲੇ ਆਪਸ 'ਚ ਹੀ ਇੱਕ ਦੂਜੇ ਨੂੰ ਭੰਡੀ ਜਾਂਦੇ ਨੇ। ਕਾਂਗਰਸ ਵਾਲੇ ਵੀ ਕਹਿੰਦੇ ਲੈ ਵੀ ਡਾਇਨਾਸੌਰ ਦੀ ਤਾਂ ਹਵਾ ਨਿਕਲ ਗਈ, ਜਦ ਕਿ ਉਹ ਆਪ ਕਿੰਨਾ ਪਿੱਛੇ ਨੇ aam aadmi party ਤੋਂ। ਸੋ ਹਜੇ ਵੀ ਕਾਂਗਰਸ ਤੇ ਅਕਾਲੀ ਦਲ ਨੂੰ ਲੱਗਦਾ ਵੀ ਸਾਡਾ ਆਪਸੀ ਮੁਕਾਬਲਾ ਹੈ। ਜੇ ਕਾਂਗਰਸ ਤੇ ਅਕਾਲੀ ਦਲ ਵਾਲੇ ਆਪਸੀ ਮੁਕਾਬਲੇ 'ਚ ਰਹਿਣਗੇ, ਫਿਰ 27 ਨਹੀਂ ਤੁਸੀਂ ਜਿੱਤ ਸਕਦੇ, ਫਿਰ ਤਾਂ ਤੁਸੀਂ ਦੂਜੇ ਤੇ ਤੀਜੇ ਨੰਬਰ ਦਾ ਮੁਕਾਬਲਾ ਹੀ ਕਰੋ।
ਕਿਉਂਕਿ ਜੇ ਕਾਂਗਰਸ ਨੇ ਜਾਂ ਸੁਖਬੀਰ ਬਾਦਲ ਨੇ 27 ਦੀ ਚੋਣ ਜਿੱਤਣ ਲਈ ਮੁਕਾਬਲਾ ਕਰਨਾ ਹੈ ਤੇ ਸਿੱਧੀ ਸਿਆਸੀ ਲੜਾਈ Bhagwant mann ਨਾਲ ਲੜਨੀ ਪੈਣੀ ਹੈ ਔਰ ਆ ਫੁੱਟਾਂ ਫੱਟਾਂ ਇਹਨਾਂ ਨੂੰ ਦੂਰ ਕਰਨੀਆਂ ਪੈਣੀਆਂ ਨੇ। ਸੋ ਬਾਕੀ ਮੀਟਿੰਗ ਹੈ, ਜੇ ਮੀਟਿੰਗ ਨਹੀਂ ਹੋਈ ਤੇ ਅਸੀਂ ਜ਼ਰੂਰ ਕਲੈਰੀਫਾਈ ਕਰਾਂਗੇ। ਸਾਨੂੰ ਜ਼ਰੂਰ ਦੱਸ ਦਿੱਤਾ ਜਾਵੇ ਕਿ ਇਹ ਠੀਕ ਨਹੀਂ ਹੈ, ਅਸੀਂ ਮਾਫੀ ਚਾਹੁੰਦੇ ਹਾਂ ਉਹਦੇ ਲਈ ਫਿਰ।
ਜੀ, ਸੋ ਬਹੁਤ ਬਹੁਤ ਧੰਨਵਾਦ ਡੱਲਾ ਜੀ, ਤੁਸੀਂ ਬਹੁਤ ਹੀ ਅਹਿਮ ਜਾਣਕਾਰੀ ਸਾਡੇ ਦਰਸ਼ਕਾਂ ਨਾਲ ਸਾਂਝੀ ਕੀਤੀ ਹੈ। ਸੋ ਦਰਸ਼ਕਾਂ ਤੋਂ ਵੀ ਇਜਾਜ਼ਤ ਲੈਂਦੇ ਹਾਂ ਜੀ, ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਮਨਦੀਪ ਸਿੰਘ ਜੀ ਤੁਹਾਡਾ ਵੀ। ਔਰ ਕੋਈ ਵੀ ਧਿਰ ਕਿਸੇ ਵੀ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ। ਤੁਸੀਂ ਆਡੀਓ ਜਾਂ ਵੀਡੀਓ ਦੇ ਰੂਪ ਦੇ ਵਿੱਚ ਵੀ ਆਪਣਾ ਬਿਆਨ, ਆਪਣੀ ਭਾਵਨਾ ਸਾਡੇ ਨਾਲ ਸਾਂਝੀ ਕਰ ਸਕਦੇ ਹੋ ਔਰ ਅਸੀਂ ਪੂਰੇ ਆਦਰ ਤੇ ਸਤਿਕਾਰ ਦੇ ਨਾਲ ਤੁਹਾਡੀ ਜਿਹੜੀ ਵਿਚਾਰ ਹੈ, ਭਾਵਨਾ ਹੈ, ਉਹਨੂੰ ਅੱਗੇ ਵਧਾਵਾਂਗੇ। ਬਹੁਤ ਬਹੁਤ ਧੰਨਵਾਦ।